ਤਾਂ Parliament ਦੇ ਵਿੱਚ ਬੀਤੇ ਦਿਨ ਇੱਕ ਵੱਡੀ ਘਟਨਾ ਵਾਪਰੀ। ਕੁਝ ਘੁਸਪੈਠੀਆਂ ਨੇ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨ ਦੇ ਮੌਕੇ ਕਿਸ ਤਰੀਕੇ ਨਾਲ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਸੀ, ਪਰ ਉਸ ਮੌਕੇ ਪੰਜਾਬ ਦੇ ਇੱਕ ਅਜਿਹੇ ਸੰਸਦ ਮੈਂਬਰ ਅੰਮ੍ਰਿਤਸਰ ਸਿਫਤੀ ਦਾ ਘਰ, ਉਸ ਮੁਕੱਦਸ ਥਾਂ ਤੋਂ ਜਿਹੜੇ Parliament 'ਚ ਗਏ, ਉਹਨਾਂ ਨੇ ਕੀ ਭੂਮਿਕਾ ਉੱਥੇ ਨਿਭਾਈ, ਚਸ਼ਮਦੀਦ ਵੀ ਨੇ ਇਸ ਘਟਨਾ ਦੇ ਤੇ ਮੁਲਜ਼ਮਾਂ ਨੂੰ ਫੜ ਕੇ ਬਾਹਰ ਕੱਢਣ ਦਾ ਵੀ ਕੰਮ ਕੀਤਾ ਗਿਆ। ਗੁਰਜੀਤ ਔਜਲਾ Zee Punjab Himachal ਦੇ ਸਟੂਡੀਓ ਪਹੁੰਚੇ ਹੈ। ਔਜਲਾ ਸਾਹਿਬ ਦਾ ਸਵਾਗਤ ਕਰਦੇ ਹਾਂ। ਔਜਲਾ ਜੀ, ਸਵਾਗਤ ਹੈ, ਤੁਸੀਂ ਅੱਜ ਸਟੂਡੀਓ ਆਏ।
ਸਤਿ ਸ਼੍ਰੀ ਅਕਾਲ ਜੀ। ਜੀ ਨਿਊਜ਼ ਪੰਜਾਬ ਹਰਿਆਣਾ ਦੀ ਸਮੁੱਚੀ ਟੀਮ ਦਾ ਔਰ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਗੁਰਜੀਤ ਜੀ, ਕੀ ਹੋਇਆ ਸੀ ਬਹੁਤ ਘੱਟ ਸ਼ਬਦਾਂ 'ਚ ਸੁਣਨਾ ਚਾਹਾਂਗੇ, ਕਿਉਂਕਿ ਇਸ ਮੌਕੇ ਤੇ ਜਿਹੜੀ ਪਰਸੈਪਸ਼ਨ ਬਣੀ ਹੋਈ ਹੈ ਉਹ ਇਹ ਹੈ ਕਿ ਸਿੰਘ is king. Gurjeet Aujla ਨੇ ਜਿਹੜੀ ਭੂਮਿਕਾ ਨਿਭਾਈ ਉਹ ਇਕੱਲੇ ਪੰਜਾਬ 'ਚ ਨਹੀਂ ਚਰਚਾ ਹੋ ਰਹੀ, ਵਿਸ਼ਵ ਭਰ 'ਚ ਚਰਚਾ ਹੋ ਰਹੀ ਹੈ।
ਪਹਿਲੀ ਗੱਲ ਤੇ ਹੈ ਜੀ, ਉਸ ਜਿਹੜਾ ਲੋਕਤੰਤਰ ਦਾ ਮੰਦਰ ਹੈ Parliament, ਜਿੱਥੇ ਸਮੁੱਚੇ ਦੇਸ਼ ਚੋਂ ਲੋਕ ਆਵਾਜ਼ ਜਿਹੜੀ ਹੈ, ਲੋਕ ਆਪਣੇ ਮਤ ਦੇ ਦਾਨ ਦੇ ਮੁਤਾਬਕ ਉੱਥੇ ਚੁਣ ਕੇ ਭੇਜਦੇ ਨੇ। ਔਰ ਉਸ ਹਾਊਸ ਦੇ ਵਿੱਚ 2001 'ਚ ਘਟਨਾ ਵਾਪਰੀ ਸੀ ਜਦੋਂ ਘੁਸਪੈਠ ਬਹੁਤ ਵੱਡੇ ਤਰੀਕੇ ਨਾਲ ਹੋਈ ਸੀ ਔਰ ਸਾਡੇ 22 ਜਵਾਨ ਸ਼ਹੀਦ ਹੋਏ ਸੀ ਉਦੋਂ, ਔਰ 13 ਦਸੰਬਰ ਹੀ ਸੀ ਉਹ ਦਿਨ। ਇੱਕ ਅਜਿਹਾ ਦਿਨ ਹੈ ਕਿ ਹਰ ਵਾਰ Parliament 'ਚ ਵੀ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਔਰ ਉਸ ਦਿਨ ਨੂੰ ਲੈ ਕੇ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ ਉਹ ਕਈ ਤਰ੍ਹਾਂ ਦੇ ਧਮਕੀਆਂ ਵੀ ਦਿੰਦੀਆਂ ਨੇ, ਇਸ ਦਿਨ ਅਸੀਂ ਘੁਸਪੈਠ ਕਰਾਂਗੇ, ਅਸੀਂ ਉਸ ਦਿਨ ਨੂੰ ਫਿਰ ਦੁਹਰਾਵਾਂਗੇ। ਸੋ ਉਸ ਦਿਨ ਵੀ ਅਸੀਂ ਸ਼ਰਧਾਂਜਲੀ ਭੇਂਟ ਕਰਕੇ Parliament 'ਚ ਜਾਂਦੇ ਹਾਂ। ਜ਼ੀਰੋ ਆਵਰ 'ਚ ਮੇਰਾ 17 ਨੰਬਰ 'ਤੇ ਕੁਐਸਚਨ ਨਿਕਲਦਾ ਹੈ ਲੱਕੀ ਡਰਾ ਰਾਹੀਂ ਕੁਦਰਤੀ। ਔਰ ਜਦੋਂ ਮੈਂ ਉਹ ਫਾਰਮਰ ਇਸ਼ੂ ਉਠਾ ਕੇ ਬੈਠਦਾ ਹਾਂ ਤਾਂ ਉਦੋਂ ਮੈਂ ਕੀ ਦੇਖਦਾ ਕਿ ਇੱਕ ਪਿੱਛੋਂ ਰੌਲਾ ਪੈਂਦਾ ਹੈ ਮੇਰੇ ਲੈਫਟ ਸਾਈਡ ਤੇ, ਮੇਰੇ ਤੋਂ ਦੂਰ ਸੀ, 250-300 ਫੁੱਟ ਦੂਰ ਸੀ। ਗੈਲਰੀ ਦੇ ਉੱਤੋਂ ਦੋ ਨੌਜਵਾਨ ਜਿਹੜੇ ਉਹ ਛਾਲ ਮਾਰਦੇ ਆ, ਉੱਤੋਂ ਰੌਲਾ ਪੈ ਜਾਂਦਾ, ਐਂ ਲੱਗਦਾ ਕਿ ਕਿਸੇ ਨੇ ਧੱਕਾ ਦਿੱਤਾ ਹੈ ਜਾਂ ਆਪ, ਪਤਾ ਨਹੀਂ ਲੱਗਦਾ। ਪਰ ਉਹ ਜਦੋਂ ਛਾਲ ਵੱਜਦੀ, ਇੱਕ ਤੇ ਛਾਲ ਮਾਰਨ ਦਾ, ਦੂਸਰਾ ਲਮਕ ਕੇ ਥੱਲੇ ਡਿੱਗਦਾ ਹੈ। ਪਰ ਉਦੋਂ ਸਾਨੂੰ ਉਹ ਚੀਜ਼ ਇੱਕਦਮ ਹੀ ਜਿਵੇਂ ਦਿਮਾਗ 'ਚ ਆ ਜਾਂਦੀ ਹੈ, ਕਿਉਂਕਿ ਇਹਦੇ 'ਚ ਕੋਈ ਸੋਚਣ ਦਾ ਟਾਈਮ ਨਹੀਂ ਸੀ। ਤੇ ਉਹ ਜਿਹੜਾ ਕੁਇਕ ਐਕਸ਼ਨ ਹੋਇਆ ਜਾਂ ਜਿਸ ਲਲਕਾਰਾ ਮਾਰਿਆ ਮੈਂ ਕਿ ਇਹਨੂੰ ਫੜੋ ਕਿਸ ਤਰੀਕੇ ਨਾਲ, ਇਹ ਮਤਲਬ ਜ਼ੋਰ ਦੀ ਪੂਰੇ ਜ਼ੋਰ ਨਾਲ ਓਨੇ ਚਿਰ ਨੂੰ, ਕਿਉਂਕਿ ਸਾਰੇ ਮੈਂਬਰ Parliament ਦਾ ਧਿਆਨ ਸਪੀਕਰ ਸਾਹਿਬ ਵੱਲ ਸੀ। ਲੰਚ ਹੋਣ ਵਾਲਾ ਸੀ, 1 ਵਜੇ ਦਾ ਟਾਈਮ ਸੀ ਤੇ ਐਡਜਰਨ ਹੋਣਾ ਸੀ ਹਾਊਸ, ਉਸ ਕਰਕੇ ਅਸੀਂ ਬੈਠੇ ਸਾਂ। ਉਹ ਜਦੋਂ ਮੇਰੇ ਨਾਲ ਸੀ ਮੈਂਬਰ Parliament ਜਿਹੜੇ ਇੱਕ ਹਨੂੰਮਾਨ ਬੈਨੀਵਾਲ ਹੈ, ਇੱਕ ਨਾਗਰ ਜੀ ਹੈ, ਉਹ ਸਾਰੇ ਅਗਲੇ ਬੰਨੇ ਜਦੋਂ ਉਹਨਾਂ ਨੂੰ ਆਵਾਜ਼ ਸੁਣਦੇ ਨੇ, ਜਗਦੰਬੇ ਪਾਲ ਜਿਹੜੇ ਸਾਡੇ XCM ਰਹੇ ਆ, ਉਹ ਵੀ ਬਜ਼ੁਰਗ ਸੀ, ਆਹਲੂਵਾਲੀਆ ਸਾਹਿਬ, ਉਹ ਸਾਰੇ ਇੱਕਦਮ ਮਤਲਬ ਉੱਠ ਪੈਂਦੇ ਨੇ ਤੇ ਉਹ ਘੇਰ ਲੈਂਦੇ ਨੇ ਉਹਨੂੰ। ਓਨੇ ਚਿਰ ਨੂੰ ਮੈਂ ਵੀ ਇੱਧਰੋਂ ਭੱਜ ਜਾਂਦਾ ਤੇ ਉੱਧਰੋਂ ਜਾ ਕੇ ਅਸੀਂ ਉਹਨੂੰ ਪਹਿਲੇ ਨੂੰ ਫੜ ਲੈਂਦੇ ਹਾਂ। ਜਦੋਂ ਪਹਿਲੇ ਨੂੰ ਫੜਦੇ ਆ ਤੇ ਉਹ ਦੂਜੇ ਨੂੰ ਉਹ ਨਾ ਜੁੱਤੀ ਚੋਂ ਕੋਈ ਕੱਢਣ ਪੈਂਦਾ ਜਿਹੜਾ ਪਹਿਲਾ ਬੰਦਾ ਹੈ।
ਮੈਂ ਦੇਖਿਆ, ਮੈਂ ਦੋਵੇਂ ਵੀ ਦੇਖਿਆ ਸੀ ਡਿੱਗਦੇ। ਮੈਂ ਕਿਹਾ ਯਾਰ ਦੂਜਾ ਨਹੀਂ ਹੈਗਾ ਕਿਤੇ। ਮੈਂ ਉਸੇ ਵੇਲੇ ਹੀ ਪਿਛਾਂਹ ਨੂੰ ਭੱਜਦਾ ਜਿੱਥੇ ਉਹਨੇ ਲੰਮ ਕੇ ਛਾਲ ਮਾਰੀ ਹੁੰਦੀ ਹੈ। ਓਨੇ ਚਿਰ ਨੂੰ ਜੁੱਤੀ 'ਚ ਉਹਨਾਂ ਨੇ ਨਾ ਇੱਕ ਜਗ੍ਹਾ ਬਣਾਈ ਸੀ ਉਹ ਰੱਖਣ ਵਾਸਤੇ ਬੰਬ, ਸਮੋਕਿੰਗ ਬੰਬ। ਉਹ ਜੁੱਤੀ ਖੋਲ੍ਹ ਕੇ ਆਪਣਾ ਉਹ ਕੱਢ ਲੈਂਦਾ ਤੇ ਉੱਥੋਂ ਉਹ ਲਹਿਰਾ ਬਾਹਰ ਕੱਢ ਕੇ ਤੇ ਬੜੇ ਜ਼ੋਰ ਦੀ ਉੱਥੋਂ ਮਤਲਬ ਰੌਲਾ ਪਾਉਂਦਾ, ਤੇ ਉਹ ਮੈਂ ਜਾ ਕੇ ਭੱਜ ਕੇ ਉਹਨੂੰ ਫੜ ਲੈਂਦਾ। ਫੜ ਕੇ ਤੇ ਥੋੜ੍ਹੀ ਜਿਹੀ ਜ਼ੋਰ ਅਜ਼ਮਾਇਸ਼ ਦੇ ਨਾਲ ਉਹਦੇ ਕੋਲ ਖੋਹ ਕੇ ਤੇ ਜਿਹੜੀ ਤੌਲ ਤੱਪਾ ਹੁੰਦਾ ਥੋੜ੍ਹਾ ਚਲੋ ਉਹ ਕਰਕੇ, ਉਹ ਕਿਉਂਕਿ ਉਹ 6-7 ਇੰਚ ਲੰਮਾ ਹੁੰਦਾ, ਉਹਦਾ ਅੱਧਾ ਹਿੱਸਾ ਉਹਦੇ ਕੋਲ, ਅੱਧਾ ਬਾਹਰ ਹੁੰਦਾ, ਉੱਪਰਲਾ ਹਿੱਸਾ ਮੇਰੇ ਕੋਲ, ਗਰਮ ਜਿਹੜਾ ਏਰੀਆ ਸੀ ਉਹ ਮੇਰੇ ਕੋਲ ਆ ਜਾਂਦਾ। ਖੋਹ ਕੇ ਮੈਂ ਫਿਰ ਬਾਹਰ ਨੂੰ ਭੱਜਿਆ। ਓਨੇ ਚਿਰ ਨੂੰ ਚਲੋ ਸਿਕਿਉਰਿਟੀ ਹੋਰ ਵੀ MP ਆ ਗਏ, ਉਹਨਾਂ ਨੇ ਉਹਨੂੰ ਫੜਿਆ ਤੇ ਮੈਂ ਖੋਲ੍ਹ ਕੇ ਬਾਹਰ ਭੱਜ ਕੇ ਤੇ ਬਾਹਰ ਸੁੱਟਿਆ ਉਹਨੂੰ।
ਬਿਲਕੁਲ ਗੁਰਜੀਤ ਜੀ, ਇਲੈਕਸ਼ਨ ਬੜੀ ਨਜ਼ਦੀਕ ਹੈ, ਇਹਨਾਂ ਪ੍ਰਦਰਸ਼ਨਾਂ ਦੇ ਮਾਇਨੇ ਬਤੌਰ ਸੰਸਦ ਕਿਵੇਂ ਦੇਖਦੇ ਹੋ?
ਦੇਖੋ, ਪ੍ਰਦਰਸ਼ਨ ਕਰੋ, ਦੇਖੋ ਹੋਰ ਬੜੇ ਤਰੀਕੇ ਨੇ ਤੁਹਾਨੂੰ ਗੱਲ ਕਹਿਣ ਦੇ, ਹਰ ਤਰੀਕੇ ਦੇ ਨਾਲ ਤੁਸੀਂ ਗੱਲ ਕਰ ਸਕਦੇ ਜੇ, ਪਰ ਉਹ ਦਿਨ ਨੂੰ ਚੁਣਨਾ, ਉਸ ਦਿਨ ਨੂੰ ਤੁਸੀਂ ਟਾਰਗੇਟ ਰੱਖਣਾ ਜਿੱਦਣ ਇਹ ਹੋਇਆ ਹੋਵੇ ਤੇ ਉੱਧਰੋਂ ਸਾਨੂੰ ਧਮਕੀ ਭਰੀਆਂ ਹੋਣ, ਦੇਸ਼ ਨੂੰ ਚੁਣੌਤੀਆਂ ਮਿਲਦੀਆਂ ਹੋਣ ਵੀ ਅਸੀਂ ਫਿਰ ਦੁਬਾਰਾ ਉਹ ਦੁਹਰਾਵਾਂਗੇ। ਇਹ ਤੇ ਉਦੋਂ ਇੱਕ ਆਤੰਕੀ ਹਮਲੇ ਦੇ ਤੌਰ ਤੇ ਲਿਆ ਜਾ ਸਕਦਾ। ਪ੍ਰਦਰਸ਼ਨ ਦਾ ਤੇ ਹੋਰ ਬੜੀਆਂ ਜਗ੍ਹਾ ਨੇ, ਕਿਸੇ ਦਾ ਘਰ ਘੇਰ ਲਓ, ਮੰਤਰੀ ਘੇਰ ਲਓ, ਕੁਝ ਵੀ ਕਿਹਾ ਜਾ ਸਕਦਾ, ਪਰ ਉਹ ਦਿਨ ਨੂੰ ਚੁਣਨਾ ਤੇ ਇੰਝ ਲੱਗਦਾ ਜਿਵੇਂ ਕਿਸੇ ਦਾ ਮਨਸੂਬਾ ਜਿਹੜਾ ਹੈ, ਜਿਹੜੀ ਉਹ ਗੱਲ ਕਹਿੰਦੀ ਉਹ ਕਾਮਯਾਬ ਹੋਣ ਜਾ ਰਿਹਾ। ਉਹਨੂੰ ਤਾਂ ਆਪਾਂ ਇਸ ਤਰੀਕੇ ਨਾਲ ਹੁਣ ਦੇਖ ਸਕਦੇ ਹਾਂ। ਇਹ ਤੇ ਤਹਿਕੀਕਾਤ ਦਾ ਵਿਸ਼ਾ ਹੈ ਕਿ ਉਹ ਕਿਉਂ ਆਏ, ਕਿਵੇਂ ਆਏ। ਬੇਸ਼ੱਕ ਕਿਉਂਕਿ ਬਾਹਰ ਕੋਈ ਉਹਨਾਂ ਦੇ ਨਾਲ ਦੇ ਸਾਥੀ ਕੁਝ ਕਹਿ ਰਹੇ ਸੀ ਕਿ ਅਸੀਂ ਬੇਰੁਜ਼ਗਾਰ ਹਾਂ, ਪਰ ਬੇਰੁਜ਼ਗਾਰ ਦਾ ਮਤਲਬ ਇਹ ਨਹੀਂ ਕਿ ਤੁਸੀਂ 5 ਲੇਅਰ ਸਿਕਿਉਰਿਟੀ ਤੋੜ ਕੇ ਉੱਥੋਂ ਤੱਕ ਪਹੁੰਚ ਜਾਓ ਔਰ ਉਸ ਪੋਜੀਸ਼ਨ ਤੇ ਚਲੇ ਜਾਓ। ਹੋ ਸਕਦਾ ਕਿ ਕਿਸੇ ਕੋਲ ਕੋਈ ਗੰਨ ਹੁੰਦੀ, ਤੁਹਾਨੂੰ ਮਾਰ ਦਿੰਦਾ ਕੋਈ, ਫਿਰ ਇਹ ਕੋਈ ਤਰੀਕਾ ਨਹੀਂ। ਪਰ ਉਹਨੂੰ ਇੱਕ ਹਮਲੇ ਦੇ ਤੌਰ ਤੇ ਹੀ ਲੈਣਾ ਚਾਹੀਦਾ, ਕਿਉਂਕਿ ਸਾਡੀ ਜਿਹੜੇ ਦੇਸ਼ ਵਿਰੋਧੀ ਤਾਕਤਾਂ ਨੇ ਉਹ ਹਮੇਸ਼ਾ ਹੀ ਇਸ ਚੀਜ਼ ਨੂੰ ਜ਼ਿਆਦਾ ਉਭਾਰਦੀਆਂ ਨੇ ਕਿ ਅਸੀਂ ਦੇਸ਼ ਦੇ ਨਾਲ ਅਸੀਂ ਨੀਵਾਂ ਵਿਖਾਉਣਾ ਹੈ, ਤੇ Parliament ਦੇ ਉੱਤੇ ਹਮਲਾ ਮਤਲਬ ਦੇਸ਼ ਦੇ ਉੱਤੇ ਹਮਲਾ। Parliament ਦੇ ਵਿੱਚ ਘੁਸਪੈਠ ਕਰਨੀ ਮਤਲਬ ਦੇਸ਼ ਦੇ ਵਿੱਚ ਘੁਸਪੈਠ ਕਰਨੀ, ਚਾਹੇ ਤੁਹਾਡਾ ਮਨਸ਼ਾ ਕੀ ਉਹ ਬਾਅਦ ਦੀ ਗੱਲ ਹੈ। ਪਰ ਇਹਨੂੰ ਉਸ ਘੜੀ ਤੇ ਸਾਨੂੰ ਇਹ ਹੋ ਗਿਆ ਨਾ ਕਿ ਜੇ ਦੁਬਾਰਾ ਦੁਹਰਾਇਆ ਗਿਆ, ਕੋਈ ਘੰਟਾ ਪਹਿਲਾਂ ਤੇ ਅਸੀਂ ਸ਼ਰਧਾਂਜਲੀ ਦੇ ਕੇ ਉੱਥੋਂ ਆਉਂਦੇ ਹਾਂ, ਘੰਟਾ ਪਹਿਲਾਂ ਹੀ, ਤੇ ਉਦੋਂ ਹੀ ਇਹ ਚੀਜ਼ ਜਿਹੜੀ ਆ ਵਾਪਰ ਜਾਂਦੀ ਹੈ, ਤੇ ਫਿਰ ਤੁਸੀਂ ਇਹਨੂੰ ਕਿਵੇਂ ਲਓਗੇ? ਉਹ ਤਾਂ ਕੁਇਕ ਐਕਸ਼ਨ ਹੋ ਗਿਆ ਪਰਮਾਤਮਾ ਦੀ। ਚਲੋ ਸਾਡੇ ਪੰਜਾਬੀਆਂ 'ਚ ਇੱਕ ਕੁਦਰਤੀ ਕਹਿ ਲਓ ਕਿ ਬਲੱਡ 'ਚ ਹੈ ਕਿ ਅਸੀਂ ਜਿੱਥੇ ਵੀ ਨਿਆਂ ਹੋਵੇ, ਵੈਸੇ ਵੀ ਦੇਸ਼ ਦੇ ਨਾਲ ਅਸੀਂ ਡਟ ਕੇ ਖੜ੍ਹੇ ਹਾਂ। ਕਦੀ ਵੀ ਤੁਸੀਂ ਦੇਖਿਆ ਹੋਊਗਾ ਜੋ ਸਾਡਾ ਪੁਰਾਣਾ ਪੁਰਖਿਆਂ ਦਾ ਇਤਿਹਾਸ ਹੈ, ਚਾਹੇ ਮੁਗਲਾਂ ਤੋਂ ਲਾ ਲਓ, ਦੇਸ਼ ਦੀ ਆਜ਼ਾਦੀ ਚ ਲਾ ਲਓ, ਉਹ ਤੋਂ ਅੱਗੇ ਆ ਜਾਓ।
ਸਾਥੀ ਮਿੱਤਰ ਦੱਸਦੇ ਆ ਕਿ ਜਦੋਂ ਗੁਰਜੀਤ ਸਿੰਘ ਔਜਲਾ ਨੇ ਦੇਖਿਆ ਤਾਂ ਉਸ ਟਾਈਮ ਲਲਕਾਰਾ ਮਾਰਿਆ ਸੀ, ਕੀ ਮਨ ਚ ਆਇਆ?
ਬਿਲਕੁਲ, ਉਹ ਸਾਡਾ ਇੱਕ ਸਮੁੱਚੇ ਪੰਜਾਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿੱਦਾਂ ਲੜਾਈ ਤੋਂ ਪਹਿਲਾਂ ਇੱਕ ਲਲਕਾਰਾ ਤੇ ਵੈਸੇ ਸਾਡਾ ਹੁੰਦਾ ਵੀ ਤਗੜਾ ਹੋ ਜਾ ਆ ਗਏ, ਮਤਲਬ ਉਹ ਮੈਂ ਗੱਲ ਚਲੋ ਚੈਨਲ ਵਾਲੇ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਸ ਤਰੀਕੇ ਨਾਲ ਅਸੀਂ ਇਗਨੀਸ਼ਨ ਲੈਂਦੇ ਹਾਂ। ਉਹ ਸਾਡੇ ਅੰਦਰ ਇੱਕ ਚੀਜ਼ ਹੈ, ਉਹ ਆਪਣੇ ਆਪ ਹੀ ਨਿਕਲ ਆਉਂਦੀ ਹੈ। ਉਹ ਬੜੇ ਜ਼ੋਰ ਦੀ ਉਹ ਗੱਲ ਹੋਈ, ਉਹ ਓਨੇ ਚਿਰ ਨੂੰ ਉਹਨਾਂ ਨੇ ਮਤਲਬ ਕੁਦਰਤੀ ਗੱਲ ਹੈ, ਜੇ ਨਾ ਜ਼ੋਰ ਦੀ ਆਵਾਜ਼ ਮਾਰਦੇ ਉਹ ਸਮਝ ਨਹੀਂ ਆਉਣੀ ਕੀ ਹੈ, ਕਿਉਂਕਿ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਵੀ ਹੋ ਕੀ ਰਿਹਾ ਹੈ। ਪਰ ਉਹ ਚਲੋ ਉਹਦੇ ਨਾਲ ਪਰਮਾਤਮਾ ਦਾ ਸ਼ੁਕਰ ਹੈ ਕਿ ਸਾਰੇ ਅਸੀਂ ਉਹ ਵੀ ਬਚੇ, ਸਾਡੇ ਵੀ ਜਾਨਾਂ ਬਚੀਆਂ। ਔਰ ਉਦੋਂ ਸਭ ਤੋਂ ਵੱਡੀ ਗੱਲ ਹੈ ਕਿ ਸਾਰਾ ਹੀ ਹਾਊਸ ਦੇ ਵਿੱਚ ਮੰਤਰੀ ਵੀ ਸਨ ਔਰ ਸਾਰੀਆਂ ਪਾਰਟੀਆਂ ਦੇ, ਕਿਉਂਕਿ ਹਾਊਸ ਸਾਰਾ ਉੱਥੇ 'ਚ ਕੋਈ ਪਾਰਟੀ ਦਾ ਮਸਲਾ ਨਹੀਂ ਹੁੰਦਾ। ਵੱਖਰੀ ਗੱਲ ਹੈ ਕਿ ਆਪੋਜੀਸ਼ਨ ਔਰ ਟ੍ਰੈਜਰੀ ਬੈਂਚ 'ਚ ਹੁੰਦਾ ਹੈ ਕਿ ਸਰਕਾਰ ਤੇ ਆਪੋਜੀਸ਼ਨ, ਉਹ ਇੱਕ ਵੱਖਰੀ ਚੀਜ਼ ਹੈ, ਪਰ ਹਾਊਸ ਦੇ ਅਸੀਂ ਮੈਂਬਰ ਹਾਂ ਔਰ ਸਪੀਕਰ ਸਾਹਿਬ ਵੱਲੋਂ ਵਧ ਰਹੇ ਸਨ। ਸੋ ਉਸ ਸਮੇਂ ਇਹ ਜਿਹੜੀਆਂ ਚੀਜ਼ਾਂ ਨੇ, ਇਹ ਆਪਣੇ ਆਪ ਹੀ ਕੁਦਰਤ ਕਰਾ ਦਿੰਦੀ, ਪਰਮਾਤਮਾ ਕਰਾ ਦਿੰਦੀ। ਜਿਸ ਧਰਤੀ ਤੋਂ ਬਿਲੋਂਗ ਕਰਦੇ ਹਾਂ, ਮਤਲਬ ਬਹੁਤ ਪਵਿੱਤਰ ਧਰਤੀ ਹੈ ਜਿੱਥੇ ਪਰਮਾਤਮਾ ਨੇ ਜਨਮ ਦਿੱਤਾ ਹੈ।
ਵਧਾਈਆਂ ਦਿੱਤੀਆਂ ਤੁਹਾਡੇ ਸਾਥੀ ਮਿੱਤਰਾਂ ਨੇ? ਕਿਉਂਕਿ ਪੰਜਾਬ ਦੀ ਕਾਂਗਰਸ ਤੇ ਸਮੁੱਚੀ ਕਾਂਗਰਸ ਦੀ ਅਸੀਂ ਲੀਡਰਸ਼ਿਪ ਦੀ ਗੱਲ ਕਰੀਏ, ਕੌਮੀ ਪੱਧਰ ਦੀ ਗੱਲ ਕਰੀਏ, ਕੋਈ ਰੈਕੋਗਨਾਈਜ਼ ਕੀਤਾ ਕਿ ਔਜਲਾ ਸਾਹਿਬ, ਬਹੁਤ ਵਧੀਆ ਤੁਸੀਂ ਕੰਮ ਕੀਤਾ?
ਬਿਲਕੁਲ ਬਿਲਕੁਲ, ਸੋਨੀਆ ਜੀ ਨੇ ਰੈਕੋਗਨਾਈਜ਼ ਕੀਤਾ, ਫਿਰ ਖੜਗੇ ਜੀ ਨੇ ਰੈਕੋਗਨਾਈਜ਼ ਕੀਤਾ, ਕੇਸੀ ਵੇਣੂਗੋਪਾਲ ਜੀ ਸਾਡੇ ਪੰਜਾਬ ਪ੍ਰਧਾਨ ਨੇ, ਸਾਰਿਆਂ ਨੇ ਰੈਕੋਗਨਾਈਜ਼ ਕੀਤਾ ਇਸ ਗੱਲ ਨੂੰ। ਔਰ ਦੇਖੋ, ਇਹ ਠੀਕ ਹੈ ਕਾਂਗਰਸ ਦੇ ਕਿਉਂਕਿ ਪਾਰਟੀ ਦੇ ਲੀਡਰ ਆ, ਸਭ ਤੋਂ ਵੱਡੀ ਗੱਲ ਹੈ ਕਿ ਸਮੁੱਚੇ ਪੰਜਾਬ ਨੇ ਰੈਕੋਗਨਾਈਜ਼ ਕੀਤਾ, ਸਮੁੱਚੇ ਦੇਸ਼ ਨੇ ਰੈਕੋਗਨਾਈਜ਼ ਕੀਤਾ ਔਰ ਬਾਹਰ ਰਹਿੰਦੇ ਸਾਡੇ ਜਿਹੜੇ ਦਿਲ ਜਿਨ੍ਹਾਂ ਦਾ ਧੜਕਦਾ ਹੈ ਇੰਡੀਆ 'ਚ, ਸਾਡੇ ਪੰਜਾਬ ਦੇ ਵਿੱਚ, ਉਹਨਾਂ ਨੇ ਰੈਕੋਗਨਾਈਜ਼ ਕੀਤਾ, ਸਮੁੱਚੀ ਸਿੱਖ ਕੌਮ ਨੇ ਰੈਕੋਗਨਾਈਜ਼ ਕੀਤਾ। ਇਹ ਬਹੁਤ ਵੱਡਾ ਇੱਕ ਸਥਾਨ ਹੈ। ਪਾਰਟੀ ਦੀ ਵੀ ਸਾਡਾ ਮਤਲਬ ਚਲੋ ਉਹ ਤੇ ਸਾਡਾ ਮਤਲਬ ਜਿੱਥੋਂ ਅਸੀਂ ਬਣ ਕੇ ਗਏ ਹਾਂ ਉਹ ਤੇ ਸਾਡਾ ਹੈ ਹੀ ਹੈ, ਉਹਨਾਂ ਦਾ ਤਾਂ ਕਰਨਾ ਹੀ ਹੈ, ਪਰ ਜਿਹੜਾ ਸਭ ਤੋਂ ਵੱਡਾ ਪਿਆਰ ਮਿਲਿਆ ਉਹ ਮਿਲਿਆ ਅੰਮ੍ਰਿਤਸਰ ਗੁਰੂ ਨਗਰੀ ਵੱਲੋਂ, ਔਰ ਜਿਨ੍ਹਾਂ ਨੂੰ ਇਹ ਮਾਣ ਹੋਇਆ ਸਾਰਿਆਂ ਨੂੰ ਕਿ ਚਲੋ ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਕੋਈ ਇਸ ਕੰਮ ਲਈ ਉੱਥੇ ਗਿਆ, ਪਰ ਉਹ ਜਿਹੜੀ ਘੜੀ ਆਈ ਹੈ ਤੇ ਪਰਮਾਤਮਾ ਨੇ ਉਸ ਘੜੀ ਖੜਾ ਹੋਣ ਦਾ ਬਲ ਬਖਸ਼ਿਆ। ਇਸ ਚੀਜ਼ ਨੂੰ ਸਾਰਿਆਂ ਨੇ ਰੈਕੋਗਨਾਈਜ਼ ਕੀਤਾ।
ਤੇ ਕੌਮੀ ਪੱਧਰ ਦੀ ਸਿਆਸਤ ਨੂੰ ਗੁਰਜੀਤ ਔਜਲਾ ਕਿਵੇਂ ਦੇਖ ਰਿਹਾ? ਔਜਲਾ ਸਾਹਿਬ, ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਲੈਕਸ਼ਨ ਬਿਲਕੁਲ ਨਜ਼ਦੀਕ ਹੈ, ਤਾਂ 4-5 ਮਹੀਨੇ ਮਹਿਜ਼ ਬਾਕੀ ਰਹਿ ਚੁੱਕੇ ਹੈ, ਤਾਂ ਇਸ ਮੌਕੇ ਤੇ ਪੰਜਾਬ ਦੀ ਪੋਲਿਟਿਕਸ ਤੇ ਕੌਮੀ ਪੱਧਰ ਦੀ ਪੋਲਿਟਿਕਸ ਨੂੰ ਕਿਵੇਂ ਦੇਖ ਰਹੇ ਹੋ, ਕਿਉਂਕਿ ਇਲੈਕਸ਼ਨ ਪ੍ਰਚਾਰ ਸਿਖਰਾਂ ਤੇ ਹੋਣ ਵਾਲਾ ਹੈ?
ਦੇਖੋ, ਇਹ ਤੇ ਹੁਣ ਜਦੋਂ ਵੀ ਇਲੈਕਸ਼ਨ ਚੋਣ ਕੋਈ ਵੀ ਆਉਂਦੀ ਹੈ ਤੇ ਹਰ ਪਾਰਟੀ, ਚਾਹੇ ਸਟੇਟ ਦੀ ਹੋਵੇ ਚਾਹੇ ਇੰਡੀਆ ਦੀ ਹੋਵੇ, ਦੇਸ਼ ਭਰ ਦੀ ਹੋਵੇ, ਪੂਰੇ ਜ਼ੋਰ ਨਾਲ ਲੜਦੇ ਆ। ਔਰ ਉਹ ਮੁੱਦੇ ਜਿਹੜੇ ਨੇ ਉਹ ਜਿੱਥੇ ਕਿਤੇ ਚਲੋ ਸਿਕਿਉਰਿਟੀ ਦਾ ਮੁੱਦਾ ਹੈ ਹੀ ਹੈ ਕਿ ਦੋ ਵਾਰੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੇ ਅਟੈਕ ਹੋਇਆ ਤੇ ਦੋਨੋਂ ਵਾਰੀ ਇਹ ਗਵਰਨਮੈਂਟ ਸੀ
ਜੀ
ਭਾਰਤੀ ਜਨਤਾ ਪਾਰਟੀ ਦੀ, ਉਹਨਾਂ ਦੇ ਅਲਾਇੰਸ ਦੀ, ਤੇ ਉਹਦੇ ਨਾਲ ਜਿਹੜੇ ਸਭ ਤੋਂ ਵੱਡੇ ਮੁੱਦੇ ਆ, ਬੇਰੁਜ਼ਗਾਰੀ ਹੈ ਸਭ ਤੋਂ ਵੱਡਾ ਮੁੱਦਾ ਹੈ ਇਸ ਵੇਲੇ, ਔਰ ਕਿਸਾਨਾਂ ਦਾ ਵੀ ਸਾਡੇ ਪੰਜਾਬ ਦੀ ਗੱਲ ਕਰੀਏ ਕਿ ਜੋ ਵਾਅਦੇ ਕੀਤੇ ਆ ਉਸ ਮੁਤਾਬਕ ਸਰਕਾਰ ਨੇ ਉਹਨਾਂ ਦੀ ਗੱਲ ਨਹੀਂ ਪੂਰੀ ਕੀਤੀ ਜਿਸ ਵਾਅਦਿਆਂ ਦੇ ਨਾਲ ਇਹਨਾਂ ਨੇ ਧਰਨੇ ਚੁਕਾਏ ਸੀ, ਉਹ ਵੀ ਵੱਡਾ ਮੁੱਦਾ ਹੈ।
ਜੀ, ਪਰ ਔਜਲਾ ਸਾਹਿਬ, ਬਹੁਤ ਵੱਡੀਆਂ ਚਰਚਾਵਾਂ ਨੇ ਕਿ ਇਲੈਕਸ਼ਨ ਦਾ ਦੌਰ ਜਿੱਥੇ ਆ, ਉੱਥੇ ਹੀ ਕੌਮੀ ਪੱਧਰ ਤੇ ਬੈਠਕਾਂ ਦਾ ਦੌਰ ਚੱਲਿਆ। ਇੰਡੀਆ ਗੱਠਜੋੜ ਦੀ ਅਸੀਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਸਮੇਤ ਸਮੁੱਚੀਆਂ ਧਿਰਾਂ ਸਿਰ ਜੋੜ ਕੇ ਬੈਠੀਆਂ ਹੋਈਆਂ ਨੇ। ਭਵਿੱਖ ਦੇਖਦੇ ਹੋ ਕੋਈ?
ਬਿਲਕੁਲ, ਦੇਖੋ, ਇੱਕ ਗੱਲ ਤੇ ਬੜੀ ਕਲੀਅਰ ਹੈ ਕਿ ਕਦੀ ਵੀ ਇੱਕੋ ਜਿਹਾ ਸਮਾਂ ਨਹੀਂ ਹੁੰਦਾ, ਸਮਾਂ ਬਦਲਦਾ ਹੈ। ਔਰ ਇੰਡੀਆ ਅਲਾਇੰਸ ਦੇ ਵਿੱਚ ਸਾਰੇ ਜਿੰਨੀਆਂ ਵੀ ਪਾਰਟੀਆਂ ਨੇ ਉਹ ਸੋਚ ਰਹੀਆਂ ਨੇ ਦੇਸ਼ ਦੇ ਵਿੱਚ ਜਿਹੜੀ ਇੱਕ ਤਾਕਤ ਜਿਹੜੀ ਦੇਸ਼ ਨੂੰ ਅਗਾਂਹ ਲਿਜਾਣ ਵਾਸਤੇ ਇੱਕ ਸੈਕੂਲਰ ਸੋਚ ਹੋਣੀ ਚਾਹੀਦੀ ਹੈ, ਸਾਰਿਆਂ ਧਰਮਾਂ ਨੂੰ, ਸਾਰੇ ਵਰਗਾਂ ਨੂੰ ਬਰਾਬਰ ਨੁਮਾਇੰਦਗੀ ਔਰ ਬਰਾਬਰ ਸਤਿਕਾਰ ਹੋਣਾ ਚਾਹੀਦਾ ਹੈ। ਸੋ ਉਸ ਵਾਸਤੇ ਸਾਰੀਆਂ ਧਿਰਾਂ ਬੈਠ ਕੇ ਸੋਚ ਰਹੀਆਂ ਨੇ ਕਿ ਜਿਹੜੀ ਇੱਕ ਤਾਕਤ ਜਿਹੜੀ ਹਰ ਗੱਲ ਨੂੰ ਫਿਰਕਾ ਪ੍ਰਸਤੀ ਨਾਲ ਜੋੜ ਦਿੰਦੀ ਹੈ, ਹਰ ਗੱਲ ਨੂੰ ਕਿਸੇ ਵਿਅਕਤੀ ਵਿਸ਼ੇਸ਼ ਨਾਲ ਕਿਤੇ ਵਰਗ ਨਾਲ ਜੋੜ ਦਿੰਦੀ ਹੈ, ਉਹ ਦੇਸ਼ ਨਾਲ ਉਹਦੇ 'ਚ ਕਹਿ ਸਕਦੇ ਹਾਂ ਕਿ ਬੇਚੈਨੀ ਫੈਲਦੀ ਆ ਔਰ ਲੋਕ ਮੁਸ਼ਕਲ ਦੀ ਘੜੀ 'ਚ ਆ ਜਾਂਦੇ ਆ। ਭਾਵੇਂ ਕਿੰਨਾ ਵੀ ਗੁਆਂਢੀ ਹੋਵੇ, ਕਿਸੇ ਵੀ ਵਰਗ ਦਾ ਹੋਵੇ, ਜਦੋਂ ਤੁਸੀਂ ਉਹਨਾਂ ਨੂੰ ਧਰਮ ਦੇ ਨਾਂ ਤੇ, ਵਰਗ ਦੇ ਨਾਂ ਤੇ ਵੰਡਣਾ ਚਾਹੋਗੇ ਤਾਂ ਉਹ ਗੱਲ ਛੇਤੀ ਘਰ ਕਰ ਜਾਂਦੀ ਹੈ। ਸੋ ਉਹ ਤਾਕਤ ਜਿਹੜੀ ਦੇਸ਼ ਤੇ ਰਾਜ ਕਰ ਰਹੀ ਹੈ, ਮੈਂ ਤੇ ਇਹਦਾ ਵੀ ਸ਼ੁਕਰੀਆ ਅਦਾ ਕਰਦਾ ਹਾਂ ਪਰਮਾਤਮਾ ਦੀ ਘੜੀ ਨੂੰ ਕਿ ਜਿਨ੍ਹਾਂ ਨੇ ਛਾਲ ਮਾਰੀ ਉਹਨਾਂ 'ਚੋਂ ਕੋਈ ਸਿੰਘ ਜਾਂ ਕੋਈ ਮੁਸਲਮਾਨ ਨਹੀਂ ਸੀ ਤੇ ਕੋਈ ਨਹੀਂ ਤਾਂ ਪਤਾ ਨਹੀਂ ਕਿਹਨੇ ਮਤਲਬ ਕੌਮ ਨੂੰ ਪੇਂਟ ਕਰ ਦੇਣਾ ਸੀ ਜਾਂ ਇਹਨਾਂ ਕਿਸੇ ਜਗ੍ਹਾ ਨੂੰ ਪੇਂਟ ਕਰ ਦੇਣਾ ਸੀ ਕਿ ਲੋਕ ਇਦਾਂ ਦੇ ਨੇ। ਹੁਣ ਤੁਸੀਂ ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਜਿਨ੍ਹਾਂ ਨੇ ਪਾਸ ਦਿੱਤਾ ਹੈ, ਉਹ ਬੀਜੇਪੀ ਦੇ ਮੈਂਬਰ ਪਾਰਲੀਮੈਂਟ ਨੇ, ਸਾਡੇ ਮਤਲਬ ਇੱਕ ਕਾਸਟ ਜਿਹੜਾ ਮੇਜਰ ਹੈ ਉਹਨੂੰ ਬਿਲੋਂਗ ਕਰਦੇ ਆ। ਪਰ ਮੈਂ ਬਤੌਰ ਮੈਂਬਰ ਪਾਰਲੀਮੈਂਟ ਕਹਿੰਦਾ ਕਿ ਮੈਨੂੰ ਜੋ ਮਤਲਬ ਮੈਂ ਇੱਕ ਸੋਚਦਾ ਕਿ ਮੇਰਾ ਸਾਥੀ ਇਦਾਂ ਦਾ ਨਹੀਂ ਹੋ ਸਕਦਾ, ਉਹ ਨਹੀਂ ਹੋਏਗਾ। ਤਹਿਕੀਕਾਤ ਦਾ ਮਸਲਾ ਹੈ, ਤਹਿਕੀਕਾਤ ਹੋਣੀ ਚਾਹੀਦੀ ਹੈ। ਪਰ ਮੈਂ ਇਹ ਕਹਿਣਾ ਕਿ ਜੇ ਉਹਦੀ ਜਗ੍ਹਾ ਮੈਂ ਪਾਸ ਦਿੱਤੇ ਹੁੰਦੇ ਜਾਂ ਕਿਸੇ ਹੋਰ ਨੇ ਦਿੱਤੇ ਹੁੰਦੇ, ਉਹਦੇ ਨਾਲ ਇਹਨਾਂ ਜਾਂ ਓਪੋਜੀਸ਼ਨ ਦੇ ਕਿਸੇ ਲੀਡਰ ਨੇ ਵੀ ਦਿੱਤੇ ਹੁੰਦੇ, ਕੀ ਇਹਨਾਂ ਦਾ ਤਰੀਕਾਕਾਰ ਇਹੀ ਰਹਿਣਾ ਸੀ? ਅੱਜ ਤੱਕ ਉਹਨੂੰ ਕੁਝ ਨਹੀਂ ਕਿਹਾ, ਨਾ ਉਹਨੇ ਬੋਲਿਆ, ਨਾ ਉਹਨੂੰ ਪੁੱਛਿਆ ਗਿਆ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਦੇਸ਼ ਵਾਸਤੇ ਘਾਤਕ ਨੇ। ਸੋ ਸਾਨੂੰ ਇਕੱਠਿਆਂ ਹੋ ਕੇ ਮਤਲਬ ਇਹੋ ਜਿਹੀ ਜਿਹੜੀ ਰਾਜਨੀਤੀ ਜਿਹੜੀ ਇੱਕ ਵਰਗ ਦੀ ਜਾਂ ਇੱਕ ਪੱਖ ਦੀ, ਇੱਕ ਧਰਮ ਦੀ ਨਹੀਂ ਕਰਨੀ ਚਾਹੀਦੀ। ਸਾਡਾ ਦੇਸ਼ ਜਿਹੜਾ ਤਿਰੰਗਾ ਆ, ਉਹ ਸਾਰਿਆਂ ਨੇ ਉਹਦੇ 'ਚ ਹਿੱਸਾ ਪਾਇਆ ਔਰ ਸਾਰੇ ਵਰਗਾਂ ਨੇ ਉਹਦੇ 'ਚ ਵੱਧ ਤੋਂ ਵੱਧ ਹਿੱਸਾ ਪਾਇਆ। ਦੇਸ਼ ਦੇ ਕੋਨੇ-ਕੋਨੇ 'ਚ ਲੜਾਈ ਲੜੀ ਗਈ ਉਹਦੇ ਵਾਸਤੇ।
ਔਜਲਾ ਸਾਹਿਬ, ਕਿਉਂ ਲੱਗ ਰਿਹਾ ਤੁਹਾਨੂੰ ਕਿ ਜੇ ਉੱਥੇ ਕੋਈ ਪੰਜਾਬੀ ਹੁੰਦਾ ਜਾਂ ਕੋਈ ਕਿਸੇ ਸਿੱਖ ਤਬਕੇ ਨਾਲ ਸੰਬੰਧਿਤ ਹੁੰਦਾ ਤਾਂ ਇੱਕ ਵੱਖਰੀ ਪਰਸੈਪਸ਼ਨ ਸ਼ੁਰੂ ਹੋਣੀ ਸੀ? ਤੁਸੀਂ ਬੀਜੇਪੀ ਤੇ ਡਾਇਰੈਕਟਲੀ ਤੌਰ ਤੇ ਜਿਹੜਾ ਐਲੀਗੇਸ਼ਨ ਲਾ ਰਹੇ ਹੋ ਕਿ ਧਰਮਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਹੋਣਾ ਚਾਹੀਦਾ ਹੈ।
ਦੇਖੋ, ਇਹ ਪਿਛਲੇ ਸਮੇਂ ਹੋਇਆ। ਜੇ ਪਿਛਲੇ ਸਮੇਂ ਨਾ ਹੋਇਆ ਹੁੰਦਾ ਤੇ ਇਹ ਕਹਿੰਦੇ ਵੀ ਜਿਹੜਾ ਗਲਤ ਬੰਦਾ ਵੀ ਉਹਦਾ ਮਨਸ਼ਾ ਆ, ਗਲਤ ਬੰਦਾ ਗਲਤ ਹੈ ਨਾ। ਸਾਰੇ ਬੰਦੇ, ਸਾਰਾ ਵਰਗ ਥੋੜਾ ਨਾ ਗਲਤ ਹੈ, ਸਾਰੀ ਜਾਤ, ਸਾਰਾ ਧਰਮ ਥੋੜਾ ਗਲਤ ਹੁੰਦੇ ਨੇ। ਇਹ ਤਾਂ ਬੰਦੇ ਦੀ ਆਪਣੀ ਇੰਡੀਵਿਜੂਅਲ ਸੋਚ ਹੈ ਨਾ, ਉਹਦੇ ਨਾਲ ਤੁਸੀਂ ਇਹਨੂੰ ਕਿਵੇਂ ਸੋਚ ਸਕਦੇ ਜੀ?
ਹੂੰ ਹੂੰ ਹੂੰ
ਹਾਂ, ਚੰਗੇ ਕੰਮ ਲਈ ਤਾਂ ਤੁਸੀਂ ਕਿਸੇ ਨੂੰ ਪ੍ਰੇਰਨਾ ਦੇ ਸਕਦੇ ਵੀ ਹਾਂ ਵੀ ਇਹ ਵਧੀਆ ਕੰਮ ਹੈ, ਇਹ ਇਸ ਵਰਗ ਦਾ ਇਹ ਵਧੀਆ ਗੱਲ ਹੈ, ਪਰ ਮਾੜੇ ਕੰਮ ਲਈ ਨਹੀਂ ਦੇ ਸਕਦੇ ਤੁਸੀਂ।
ਵੱਡੀ ਗਿਣਤੀ 'ਚ ਔਜਲਾ ਸਾਹਿਬ ਲੀਡਰ ਨੇ ਨਾ ਜਿਹੜੇ ਉਹ ਕਾਂਗਰਸ ਛੱਡ ਕੇ ਬੀਜੇਪੀ 'ਚ ਚਲੇ ਗਏ, ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਇੱਕ ਵੱਡਾ ਚੈਲੰਜ ਹੋਏਗਾ? ਸੁਨੀਲ ਜਾਖੜ ਦੀ ਗੱਲ ਕਰੀਏ, ਅੱਜ ਕੱਲ੍ਹ ਤਾਂ ਪ੍ਰਧਾਨ ਨੇ ਉਹ ਬੀਜੇਪੀ ਦੇ ਪੰਜਾਬ ਦੇ।
ਦੇਖੋ, ਕੋਈ ਵੱਡਾ ਚੈਲੰਜ, ਦੇਖੋ ਹਰ ਇੱਕ ਨੇ ਆਪਣਾ ਕੰਮ ਕਰਨਾ ਹੈ।
ਜੀ।
ਇਹਨਾਂ ਚੀਜ਼ਾਂ ਦਾ ਚੈਲੰਜ ਨਹੀਂ, ਚੈਲੰਜ ਮੁੱਦਿਆਂ ਨਾਲ ਹੋਣੇ ਆ ਕਿ ਮੁੱਦੇ ਕਿਹੜੇ ਨੇ। ਜਿਹੜੇ ਲੀਡਰ ਗਏ ਸੀ ਵਾਪਸ ਵੀ ਆ ਗਏ, ਕਾਫੀ ਜ਼ਿਆਦਾ ਤੇ ਵਾਪਸ ਆ ਗਏ ਨੇ। ਸੋ ਇਹ ਉਹਨਾਂ ਨੇ ਆਪਣੀ ਰਾਜਨੀਤੀ, ਆਪਣੇ ਮੁੱਦੇ ਰੱਖਣੇ, ਅਸੀਂ ਆਪਣੀ ਗੱਲ ਕਰਨੀ ਹੈ। ਸੋ ਚੈਲੰਜ ਕੋਈ ਨਹੀਂਗਾ। ਕਾਂਗਰਸ ਪਾਰਟੀ ਬੜੀ ਮਜ਼ਬੂਤ ਹੈ, ਮਜ਼ਬੂਤੀ ਦੇ ਨਾਲ ਇਲੈਕਸ਼ਨ ਲੜੇਗੀ। ਸਾਡਾ ਵਰਕਰ, ਸਾਡੇ ਲੀਡਰ ਸਾਰੇ ਐ ਪੂਰੇ ਵਧੀਆ ਤਰੀਕੇ ਨਾਲ ਅਸੀਂ ਪੰਜਾਬ 'ਚ ਇਲੈਕਸ਼ਨ ਲੜਾਂਗੇ ਔਰ ਦੇਸ਼ ਦੀ ਵਧੀਆ ਤਰੀਕੇ ਨਾਲ ਇਲੈਕਸ਼ਨ ਲੜਾਂਗੇ ਅਸੀਂ।
ਤੇ ਪੰਜਾਬ ਕਾਂਗਰਸ ਦਾ ਭਵਿੱਖ ਔਜਲਾ ਸਾਹਿਬ ਕਿਵੇਂ ਦੇਖ ਰਹੇ ਹੋ? ਦੇਖੋ, ਕੌਮੀ ਪੱਧਰ ਤੇ ਤੁਸੀਂ ਸਿਆਸਤ 'ਚ ਜਿਹੜੇ ਇਨਵੋਲਵ ਹੋ, ਮਤਲਬ ਜਿੱਥੇ ਮੁਲਕ ਦੀ ਸਿਆਸਤ ਚੱਲ ਰਹੀ ਹੈ, ਪਰ ਉੱਥੇ ਬੈਠ ਕੇ ਪੰਜਾਬ ਨੂੰ ਕਿੱਥੇ ਦੇਖ ਰਹੇ ਹੋ? ਕਾਂਗਰਸ ਕਿੰਨੀ ਕੁ ਮਜ਼ਬੂਤ ਤੁਹਾਨੂੰ ਲੱਗ ਰਹੀ ਹੈ?
ਦੇਖੋ, ਕਾਂਗਰਸ ਬਿਲਕੁਲ ਮਜ਼ਬੂਤ ਹੈ ਪੰਜਾਬ ਦੀ ਖਾਸ ਕਰਕੇ, ਕਿਉਂਕਿ ਜੋ ਵਾਅਦੇ ਕੀਤੇ ਸੀ, ਉਸ ਵਾਅਦਿਆਂ ਦੇ ਮੁਤਾਬਕ ਜੇ ਸਰਕਾਰ ਨੂੰ ਲੋਕਾਂ ਦਾ ਜਿਸ ਤਰੀਕੇ ਦੇ ਨਾਲ ਰੁਝਾਨ ਜਿਹੜਾ ਥੋੜ੍ਹਾ ਮੁੜਿਆ, ਸਰਕਾਰ ਤੋਂ ਪਿਛਾਂਹ ਹੋਇਆ, ਉੱਥੇ ਜਿਹੜੀ ਪੰਜਾਬ ਦੀ ਜਿਹੜੀ ਕਾਂਗਰਸ ਹੈ, ਇਹਨੇ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਪਿਛਲਾ ਜਿੰਨਾ ਵੀ ਸਮਾਂ ਰਹੇ, ਲੋਕ ਕਹਿੰਦੇ ਇਸ ਰਾਜ 'ਚ ਅਸੀਂ ਖੁਸ਼ ਹਾਂ। ਠੀਕ ਹੈ, 100% ਖੁਸ਼ੀ ਕਿਸੇ ਨੂੰ ਨਹੀਂ ਮਿਲਦੀ, ਪਰ ਜ਼ਿਆਦਾਤਰ ਲੋਕ ਪੰਜਾਬ ਦੇ ਵਿੱਚ ਕਾਂਗਰਸ ਰਾਜ ਤੋਂ ਖੁਸ਼ ਸਨ। ਸੋ ਇਸ ਕਰਕੇ ਇਹ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਹੈ, ਜੇ ਕਿਸੇ ਪਾਰਟੀ ਦਾ ਕੋਈ ਬਦਲ ਹੈਗਾ ਤੇ ਉਹ ਕਾਂਗਰਸ ਹੀ ਹੈ। ਤੇ ਕਾਂਗਰਸ ਲੀਡਰਸ਼ਿਪ ਬੜੇ ਵਧੀਆ ਤਰੀਕੇ ਨਾਲ ਲੱਗੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹਦਾ ਪਤਾ ਵੀ ਲੱਗੇਗਾ ਜਦੋਂ ਇਲੈਕਸ਼ਨ ਹੋਏਗੀ।
ਪਰ ਔਜਲਾ ਸਾਹਿਬ, ਚੈੱਕ ਕੀਤਾ, ਜਿਹੜਾ ਗਰਾਊਂਡ ਤੇ ਜਿਹੜਾ ਸਰਵੇ ਸੀ ਉਹ ਬਹੁਤ ਕੁਝ ਬਿਆਨ ਕਰਦਾ। 22 ਦੀ ਇਲੈਕਸ਼ਨ ਹਾਲ ਹੀ ਦੀ ਘੜੀ 'ਚ ਹੋ ਕੇ ਹਟੀ ਹੈ। ਮੈਂ ਫਿਰ ਉਹੀ ਗੱਲ ਕਰਾਂਗੇ, ਤੁਸੀਂ ਕੌਮੀ ਪੱਧਰ ਤੇ ਜਿਹੜੀ ਸਿਆਸਤ ਹੋ ਰਹੀ ਹੈ ਉਹ 'ਚ ਬੜਾ ਜ਼ਬਰਦਸਤ ਰੋਲ ਨਿਭਾ ਰਹੇ ਹੋ, ਪਰ ਉੱਪਰ ਕੀ ਹੈ ਤੇ ਪੰਜਾਬ ਦੇ ਲੈਵਲ ਤੇ ਕੀ ਗੱਲ ਹੋ ਰਹੀ ਹੈ, ਉਹਦੇ ਡਿਫਰੈਂਸ਼ੀਏਟ ਬੜੇ ਵੱਖਰੇ ਨੇ। 22 ਦੀ ਇਲੈਕਸ਼ਨ ਹਾਲ ਹੀ ਦੀ ਘੜੀ 'ਚ ਹੋ ਕੇ ਹਟੀ ਹੈ। ਗੁਰਜੀਤ ਸਿੰਘ ਔਜਲਾ ਬਤੌਰ ਲੀਡਰ ਕਿਵੇਂ ਦੇਖਦੇ ਆ ਕਿ ਆਖਰ ਕਿਹੜੀਆਂ ਕਮੀਆਂ ਜਿਹੜੀਆਂ ਉਹ ਸਾਹਮਣੇ ਆ ਸਕਦੀਆਂ ਸੀ, ਠੀਕ ਕੀਤਾ ਜਾ ਸਕਦਾ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੂੰ ਬਿਫੋਰ ਇਲੈਕਸ਼ਨ ਤਾਰ ਦਿੱਤਾ ਗਿਆ ਸੀ?
ਦੇਖੋ, ਇੱਕ ਤੇ ਆਪਸ ਦੇ ਵਿੱਚ ਕੋਆਰਡੀਨੇਸ਼ਨ ਬਹੁਤ ਜ਼ਰੂਰੀ ਹੈ ਤੇ ਸਾਨੂੰ ਮਜ਼ਬੂਤੀ ਨਾਲ ਆਪਣੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ ਚਾਹੀਦਾ ਔਰ ਵਿਅਕਤੀ ਵਿਸ਼ੇਸ਼ ਦੀ ਰਾਜਨੀਤੀ ਨਾ ਕਰੀਏ ਜ਼ਿਆਦਾ ਬੈਟਰ ਰਹਿੰਦੀ ਹੈ। ਕਾਂਗਰਸ ਦੀਆਂ ਪਾਲਿਸੀਆਂ ਦੀ ਰਾਜਨੀਤੀ ਕਰੀਏ ਜ਼ਿਆਦਾ ਬੈਟਰ ਰਹਿੰਦੀ ਹੈ। ਉਹ ਫਿਰ ਲੰਬਾ ਸਮਾਂ ਤੱਕ ਕਾਂਗਰਸ ਦਾ ਜਿਹੜੀ ਹੈ ਉਹ ਮਜ਼ਬੂਤ ਹੁੰਦੀ ਹੈ। ਜਦੋਂ ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਨਾਲ ਵਿੱਚ ਜ਼ਿਆਦਾ ਚਲੇ ਜਾਂਦੇ ਹਾਂ ਤੇ ਉਹ ਫਿਰ ਬਾਅਦ ਦੇ ਵਿੱਚ ਜਦੋਂ ਸਾਈਡ ਤੇ ਹੁੰਦਾ ਤਾਂ ਐਂ ਲੱਗਦਾ ਕਿ ਕਾਂਗਰਸ 'ਚ ਬਹੁਤ ਵੱਡਾ ਹਲਚਲ ਮਿਲ ਗਿਆ, ਬਹੁਤ ਵੱਡੀ ਹਲਚਲ ਆਈ ਹੈ। ਸੋ ਜਿਹੜਾ ਪੰਜਾਬ ਦੇ ਵਿੱਚ ਸਾਡਾ ਇਹੀ ਕਿ ਆਪਸੀ ਕੋਆਰਡੀਨੇਸ਼ਨ ਦੇ ਵਿੱਚ ਪਿੱਛੇ ਕਮੀ ਰਹੀ ਸੀ, ਉਹ ਹੁਣ ਸਾਰੀ ਸਾਡੀ PCC, LOP ਸਾਰੇ ਬੈਠ ਕੇ ਇਹਦੇ ਤੇ ਚਰਚਾ ਵੀ ਕਰਦੇ ਆ ਔਰ ਉਹਨਾਂ ਨੇ ਇਹ ਮਨ ਵੀ ਬਣਾਇਆ ਕਿ ਅਸੀਂ ਇਹੋ ਜਿਹਾ ਕੁਝ ਵੀ ਜਿਹੜਾ ਪਬਲਿਕ ਦੇ ਵਿੱਚ ਪਰਸੈਪਸ਼ਨ ਹੋਵੇ, ਮੁੱਦੇ ਜਿਹੜੇ ਹੁੰਦੇ ਨੇ, ਠੀਕ ਆ, ਪਾਰਟੀਆਂ ਦੇ ਵਿੱਚ ਵੀ ਦਿੱਕਤਾਂ ਨੇ, ਉਹ ਪਾਰਟੀ ਪਲੇਟਫਾਰਮ ਤੇ ਹੀ ਉਠਾਉਣੀਆਂ ਚਾਹੀਦੀਆਂ ਨੇ, ਨਾ ਕਿ ਪਬਲਿਕ ਪਲੇਟਫਾਰਮ ਦੇ ਉੱਤੇ। ਸੋ ਉਹਦੇ ਤੇ ਬੜੇ ਧਿਆਨ ਦੇ ਨਾਲ ਉਹ ਸਾਰੇ ਦੇਖ ਰਹੇ ਨੇ, ਮੇਰਾ ਖਿਆਲ ਉਹ ਵਧੀਆ ਕਰਨਗੇ ਇਸ ਮਸਲੇ ਤੇ।
ਬਿਲਕੁਲ। ਤੇ ਇੱਕ ਹੋਰ ਮੇਰਾ ਵੱਡਾ ਸਵਾਲ ਰਹੇਗਾ ਗੁਰਜੀਤ ਜੀ ਕਿ ਜਿਸ ਤਰੀਕੇ ਦੀ ਚਰਚਾ ਪੰਜਾਬ ਦੀ ਸਿਆਸਤ 'ਚ ਹੋ ਰਹੀ ਹੈ, ਤਾਂ 50-50 ਦੇ ਮਾਰਜਨ ਨੂੰ ਲੈ ਕੇ ਇੱਕ ਪਰਸੈਪਸ਼ਨ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਪੰਜਾਬ 'ਚ ਕੀ ਇਲੈਕਸ਼ਨ ਲੜ ਸਕਦੀ ਹੈ, ਕਿਉਂਕਿ ਰਾਹੁਲ ਗਾਂਧੀ, ਪ੍ਰਿਯੰਕਾ ਵਾਡਰਾ ਗਾਂਧੀ ਨਾਲ ਜਿੰਨੀਆਂ ਬੈਠਕਾਂ ਹੁੰਦੀਆਂ ਨੇ, ਤੁਸੀਂ ਉਹਨਾਂ ਬੈਠਕਾਂ 'ਚ ਸ਼ਾਮਲ ਹੁੰਦੇ ਰਹੇ ਹੋ।
ਦੇਖੋ, ਮਸਲਾ ਇਹ ਹੈ ਪੰਜਾਬ ਦੇ ਵਿੱਚ ਇਲੈਕਸ਼ਨ 'ਚ ਕਿਵੇਂ ਲੜਨਾ, ਅੱਗੇ ਕਿਵੇਂ ਜਾਣਾ ਆ, ਇਹਦੇ ਤੇ ਚਰਚਾ ਜਿਹੜੀ ਆ ਸਾਡੇ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਔਰ ਆਲ ਇੰਡੀਆ ਕਾਂਗਰਸ ਕਮੇਟੀ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਆਪਸ 'ਚ ਕਰਨਗੇ। ਇਹ ਉਹਨਾਂ ਦਾ ਮੇਰਾ ਖਿਆਲ ਫੈਸਲਾ ਹੈ। ਇਹ ਉਹ ਜੋ ਵੀ ਫੈਸਲਾ ਲੈਣਗੇ, ਇਕੱਲਿਆਂ ਲੜਨ ਵਾਲਾ ਜਾਂ ਜਿਸ ਤਰ੍ਹਾਂ ਵੀ ਉਹਨਾਂ ਨੇ ਉਹਨਾਂ ਦਾ ਜਿਹੜੀ ਪੰਜਾਬ ਦੀ ਜਨਤਾ ਦੀ ਆਵਾਜ਼ ਉੱਥੇ ਤੱਕ ਰੱਖਣਗੇ ਔਰ ਜਿੱਦਾਂ ਵੀ ਉਹ ਫੈਸਲਾ ਲੈਣਗੇ, ਅਸੀਂ ਇਹਨਾਂ ਦੋਹਾਂ ਦਾ ਜੋ ਫੈਸਲਾ ਹੋਏਗਾ ਉਹਦੇ ਨਾਲ ਅਸੀਂ ਸਮੁੱਚੀ ਕਾਂਗਰਸ ਜਿਹੜੀ ਆ ਉਹ ਪੰਜਾਬ ਦੀ ਜੁੜੀ ਆ ਔਰ ਮੰਨੇਗੀ।
ਪਰ ਗਰਾਊਂਡ ਦਾ ਵਰਕਰ ਖੁਸ਼ ਹੈ ਉਹਦੇ ਨਾਲ ਸਭ, ਕਿਉਂਕਿ ਗਰਾਊਂਡ ਤੇ ਵੀ ਤੁਸੀਂ ਵਰਕਰ ਮਿਲਣੀ ਕਰਦੇ ਹੋਵੋਗੇ, ਦੋਹਾਂ ਦੇ ਪੈਚਅਪ ਤੋਂ ਕਿਸ ਤਰ੍ਹਾਂ ਦਾ ਜਿਹੜਾ ਇਨਪੁਟ ਮਿਲਦਾ ਹੋਏਗਾ?
ਦੇਖੋ, ਅਜੇ ਤੱਕ ਇਸ ਮੁੱਦੇ ਨੂੰ ਲੈ ਕੇ ਅਸੀਂ ਕੋਈ ਗੱਲ ਹੀ ਨਹੀਂ ਕਰਦੇ। ਅਜੇ ਤੱਕ ਜਿਹੜਾ ਕਾਂਗਰਸ ਦਾ ਵਰਕਰ ਹੈ ਉਹ ਆਪਣੀ ਤਿਆਰੀ ਕਰ ਰਿਹਾ, ਕਾਂਗਰਸ ਤੋਂ ਹੀ ਇਲੈਕਸ਼ਨ ਦੀ ਤਿਆਰੀ ਵੀ ਕਾਂਗਰਸ ਨੇ ਇਲੈਕਸ਼ਨ ਲੜਨੀ ਆ, ਲੋਕ ਸਭਾ ਦੀ ਹਰ ਸੀਟ ਤੇ ਲੜਨੀ। ਪਰ ਉਹ ਜਿਹੜਾ ਬਾਕੀ ਵੀ ਸਟੇਟਾਂ ਦੇ ਵਿੱਚ ਪੈਚਅਪ ਜਦੋਂ ਹੁੰਦੇ ਆ, ਉਹ ਇੱਕ ਨੈਸ਼ਨਲ ਲੈਵਲ ਦੇ ਉੱਤੇ ਮੁੱਦਾ ਹੁੰਦਾ ਹੈ ਔਰ ਉਹਦੇ 'ਚ ਪੰਜਾਬ ਜਿਹੜੀ ਵੀ ਸਟੇਟ ਦੀ ਵਿੱਚ ਪੈਚਅਪ ਹੋਣਾ ਹੋਵੇ, ਉਹਦੀ ਸਟੇਟ ਦੀ ਸੀਨੀਅਰ ਲੀਡਰਸ਼ਿਪ ਨੂੰ ਕੌਨਫੀਡੈਂਸ ਲੈਣ ਤੋਂ ਬਾਅਦ ਹੀ ਹੁੰਦਾ ਹੈ। ਸੋ ਇਹ ਚੀਜ਼ ਜਿਹੜੀ ਹੈ, ਇਹ ਕਾਂਗਰਸ ਹਾਈ ਕਮਾਂਡ ਸਾਡੀ PCC ਦੇ ਨਾਲ ਬਿਲਕੁਲ ਕੰਟੈਕਟ 'ਚ ਹੈ ਔਰ ਉਹ ਇਹਦੇ ਮੁਤਾਬਕ ਹੀ ਜੋ ਇਹ ਫੈਸਲਾ ਜਿਹੜੀ ਹਾਵ ਭਾਵ ਲੋਕਾਂ ਦਾ ਆ, ਥੱਲੇ ਵਰਕਰ ਦਾ ਆ ਜਾਂ ਆਮ ਲੋਕਾਂ ਦਾ ਆ, ਉਹਨਾਂ ਨਾਲ ਡਿਸਕਸ ਕਰਨਗੇ ਔਰ ਉਸ ਤੋਂ ਬਾਅਦ ਜਿਹੜਾ ਫੈਸਲਾ ਹੋਏਗਾ ਅਸੀਂ ਉਹਨੂੰ ਸਿਰ ਮੱਥੇ ਕਬੂਲ ਕਰਾਂਗੇ।
ਬਿਲਕੁਲ, ਕੁਝ ਸਵਾਲ ਪੰਜਾਬ ਦੇ ਵੀ ਰਹਿਣਗੇ ਔਜਲਾ ਸਾਹਿਬ। ਪੰਜਾਬ ਦੀ ਸਰਕਾਰ ਨੂੰ ਮਹਿਜ਼ 1.5 ਸਾਲ ਤੋਂ ਵੱਧ ਹੋਇਆ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਤਾਂ ਤੁਹਾਡੇ ਕੁਲੀਗ ਰਹੇ ਹੈ, ਤੁਹਾਡੇ ਨਾਲ ਉੱਥੇ ਚਾਹਾਂ ਤੁਸੀਂ ਇਕੱਠੇ ਪੀਂਦੇ ਰਹੇ ਹੋ, ਕਿਸ ਤਰੀਕੇ ਦਾ ਉਹਨਾਂ ਦਾ ਕਾਰਜਕਾਲ ਦੇਖ ਰਹੇ ਹੋ?
ਦੇਖੋ, ਜਿਹੜਾ ਪਿਛਲਾ ਸਮਾਂ ਇਹਨਾਂ ਨੇ ਕਿਹਾ ਸੀ, ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਉੱਥੇ ਸੀ ਅਸੀਂ ਇਕੱਠੇ, ਤੇ ਮੈਂ ਇੱਕ ਗੱਲ ਬੜੀ ਕਲੀਅਰ ਕਹਿਣਾ, ਤੁਹਾਡੇ ਚੈਨਲ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਪੋਲਿਟਿਕਸ ਇੱਕ ਅੱਛਾ ਕਿੱਤਾ ਆ ਜਿਹਦੇ ਨਾਲ ਅਸੀਂ ਦੇਸ਼ ਨੂੰ ਅੱਗੇ ਲਿਜਾ ਸਕਦੇ ਹਾਂ, ਪੰਜਾਬ ਨੂੰ ਅੱਗੇ ਲਿਜਾ ਸਕਦੇ ਹਾਂ, ਕਿਸੇ ਪਿੰਡ ਨੂੰ ਵੀ ਅੱਗੇ ਲਿਜਾ ਸਕਦੇ ਹਾਂ। ਰਾਜਨੀਤੀ ਮਾੜਾ ਨਹੀਂ ਗਾ, ਪਰ ਜਦੋਂ ਅਸੀਂ ਬੇਹੱਦ, ਕਿਉਂਕਿ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਮਾੜੇ ਬੰਦੇ ਹਰ ਪਾਰਟੀ 'ਚ ਹੈ, ਚੰਗੇ ਬੰਦੇ ਵੀ ਹਰ ਪਾਰਟੀ 'ਚ ਹੈ, ਪਾਰਟੀ ਦਾ ਕਿਸੇ ਦਾ ਸੰਵਿਧਾਨ ਮਾੜਾ ਨਹੀਂ ਹੈਗਾ। ਜਦੋਂ ਅਸੀਂ ਸਾਰੀ ਚੀਜ਼ਾਂ ਨੂੰ ਅਸੀਂ ਪੇਂਟ ਕਰ ਦਿੰਦੇ ਹਾਂ ਕਿ ਹਰ ਬੰਦੇ ਜਿਹੜਾ ਪੋਲੀਟੀਕਲ ਬੰਦਾ ਉਹ ਬਹੁਤ ਮਾੜਾ ਆ, ਪੋਲੀਟੀਕਲ ਬੰਦਾ ਇਦਾਂ ਦਾ ਹੈ। ਹੁਣ ਜਿਵੇਂ ਸਿਕਿਉਰਿਟੀ ਦਾ ਮਸਲਾ ਕਰ ਲਈਏ, ਹੁਣ ਮਾਨ ਸਾਹਿਬ ਆਪ ਹੀ ਉਦੋਂ ਕਹਿੰਦੇ ਹੁੰਦੇ ਸੀ ਕਿ ਸਿਕਿਉਰਿਟੀ ਜਿਹੜੀ ਇੰਨੀ ਜ਼ਿਆਦਾ ਆ, ਉਹ ਮਤਲਬ ਪਹਿਲੋਂ ਮੁੱਖ ਮੰਤਰੀ ਤੋਂ ਪਹਿਲੋਂ ਸਿਕਿਉਰਿਟੀ ਜਾਂਦੀ ਆ, ਮਤਲਬ ਪਹਿਲੋਂ ਚੈੱਕ ਕਰਨ ਆਉਂਦੇ ਆ ਤਿੰਨ ਤਿੰਨ ਚਾਰ ਚਾਰ ਦਿਨ। ਉਹ ਤੇ ਹੁਣ ਪ੍ਰੋਟੋਕਾਲ ਹੈ ਮੁੱਖ ਮੰਤਰੀ ਦਾ। ਹੁਣ ਅੱਜ ਉਹ ਖੜਦੇ ਨੇ, ਅੱਜ ਲੋਕ ਉਹੀ ਸਵਾਲ ਇਹਨਾਂ ਨੂੰ ਪੁੱਛਦੇ ਆ, ਭਾਈ ਤੁਸੀਂ ਤਾਂ ਕਹਿੰਦੇ ਸੀ ਇਹ ਲੋੜ ਨਹੀਂ ਇਹਨਾਂ ਚੀਜ਼ਾਂ ਦੀ, ਆਹ ਕਿਉਂ ਹੋ ਰਿਹਾ? ਜਦ ਕਿ ਉਹ ਪ੍ਰੋਟੋਕਾਲ ਹੈ, ਕੋਈ ਵੀ ਮੁੱਖ ਮੰਤਰੀ ਬਣੇਗਾ ਉਹ ਰਹਿਣਾ ਹੀ ਰਹਿਣਾ ਹੈ, ਭਾਵੇਂ A ਬਣ ਜੇ, B ਬਣ ਜੇ, C ਬਣ ਜੇ, ਕਿਉਂਕਿ ਸਿਕਿਉਰਿਟੀ ਦਾ ਇਸ਼ੂ ਬਾਰਡਰ ਬੈਲਟ ਹੈ, ਕਈ ਤਰ੍ਹਾਂ ਦੀਆਂ ਥ੍ਰੈਟਸ ਹੁੰਦੀਆਂ ਨੇ। ਤੇ ਸੋ ਇਹੀ ਜਿਹੀ ਚੀਜ਼ਾਂ ਇਹਨਾਂ ਨੇ ਪੇਂਟ ਕੀਤੀਆਂ ਨੇ ਜਿੱਥੇ ਹੁਣ ਆਪ ਜਵਾਬਦੇਹੀ ਦੇਣੀ ਔਖੀ ਹੈ। ਜਿਵੇਂ ਡਰੱਗਸ ਬੰਦ ਕਰ ਦਿਆਂਗੇ ਅਸੀਂ, ਬੇਅਦਬੀਆਂ ਦਾ ਮਸਲਾ ਹੱਲ ਕਰ ਦਿਆਂਗੇ, ਮਹੀਨੇ 'ਚ ਹੱਲ ਕਰ ਦਿਆਂਗੇ, ਸਾਡੇ ਕੋਲ ਬਜਟ ਬਹੁਤ ਜ਼ਿਆਦਾ ਆ, ਇਹ ਖਾਂਦੇ ਆ ਪੈਸੇ, ਇਹਨਾਂ ਨੇ 50,000 ਕਰੋੜ ਅਸੀਂ ਬਜਟ 'ਚੋਂ ਕੱਢ ਲੈਣਾ। ਹੁਣ ਕੁਛ ਵੀ ਨਹੀਂ ਗਾ, ਕਿਉਂਕਿ ਉੱਥੇ ਤੇ ਫਿਕਸ ਤਨਖਾਹਾਂ ਦੇ ਫਿਕਸ ਜਿਹੜੀ ਜਾਂਦੀ ਹੈ, ਕਰੀਬ 70-80% ਬਜਟ ਤੇ ਉਹ ਹੈ, ਉਹ 'ਚ ਕਰਪਸ਼ਨ ਕਿੱਥੇ ਹੈ ਜੀ? ਰੇਤਾ ਦੇ ਵਿੱਚ ਬਹੁਤ ਵੱਡੀ ਕਰਪਸ਼ਨ ਹੈ, ਉਹ ਬੰਦ ਕਰ ਦਿਆਂਗੇ, ਰੇਤਾ ਅੱਜ ਫਿਰ ਉੱਥੇ ਮਹਿੰਗੀ। ਸੋ ਉਹ ਸਵਾਲ ਜਿਹੜੇ ਅਸੀਂ ਗਲਤ ਪੇਂਟ ਕੀਤੇ ਸੀ ਕਈ ਜਗ੍ਹਾ ਤੇ, ਜਿਵੇਂ ਬਜਟ ਵਾਲੀ ਗੱਲ ਹੈ, ਤੇ ਉਹ ਚੀਜ਼ ਤੇ ਸਾਰੀ ਉੱਥੇ ਦੀ ਉੱਥੇ, ਰੇਤਾ ਵੀ ਅੱਜ ਓਨੀ ਮਹਿੰਗੀ ਹੈ ਜਦੋਂ ਕਹਿੰਦੇ ਫ੍ਰੀ ਕਰਾਂਗੇ। ਸੋ ਅੱਜ ਲੋਕ ਪੰਜਾਬ ਦੇ ਇਹ ਇਹਨਾਂ ਚੀਜ਼ਾਂ ਦੇ ਸਵਾਲ ਕਰਦੇ ਇਹਨਾਂ ਚੀਜ਼ਾਂ ਦੇ ਉੱਤੇ, ਕਿਉਂਕਿ ਆਪਾਂ ਕਿਸੇ ਵੀ ਚੀਜ਼ ਨੂੰ ਰਾਜਨੀਤੀ ਦੇ ਵਿੱਚ ਗਲਤ ਪੇਂਟ ਕਰਕੇ, ਹਾਂ ਠੀਕ ਹੈ ਥੋੜ੍ਹੇ ਸਮੇਂ ਲਈ ਫਾਇਦਾ ਹੋ ਜਾਏਗਾ ਸਾਨੂੰ, ਪਰ ਜਿਹੜਾ ਲੌਂਗ ਰਨ ਹੈ ਉਹ ਪੰਜਾਬ ਦਾ ਵੀ ਨੁਕਸਾਨ ਹੈ ਤੇ ਪੋਲੀਟੀਕਲ ਬੰਦਿਆਂ ਦਾ ਵੀ ਨੁਕਸਾਨ ਹੈ, ਕਿਉਂਕਿ ਲੋਕ ਸਾਨੂੰ ਫਿਰ ਜਵਾਬਦੇਹ ਮੰਗਦੇ, ਉਹਨਾਂ ਵਾਸਤੇ ਤਾਂ ਅਸੀਂ ਸਾਰੇ ਗਲਤ ਹੈ ਨਾ। ਉਹਨਾਂ ਵਾਸਤੇ ਜਦੋਂ ਅਸੀਂ ਇੱਕ ਪੋਲੀਟੀਕਲ ਬੰਦੇ ਨੂੰ ਗਲਤ ਪੇਂਟ ਕਰ ਦੋਗੇ ਫਿਰ ਸਾਰੇ ਗਲਤ ਨਿਗਾਹ ਨਾਲ ਵੇਖੇ ਜਾਂਦੇ ਆ। ਸੋ ਇਹ ਉਹ ਚੀਜ਼ਾਂ ਦਾ ਜਵਾਬ ਹੁਣ ਮਾਨ ਸਾਹਿਬ ਕੋਲ ਹੈ ਨਹੀਂ, ਉਹੀ ਚੀਜ਼ਾਂ ਬਾਰ-ਬਾਰ ਜੋੜ ਕੇ ਉਹ ਸਾਰੇ ਚਲਾਉਂਦੇ ਨੇ ਵੀ ਹੁਣ ਇਹਦਾ ਕੀ ਜਵਾਬ ਦਿਓਗੇ।
ਤੁਸੀਂ ਕਦੇ ਉਹਨਾਂ ਨੂੰ ਸੁਝਾਅ ਨਹੀਂ ਦਿੱਤਾ ਕਿ ਮਾਨ ਸਾਹਿਬ ਦੇਖੋ ਆਪਾਂ ਬੜੀਆਂ ਚਾਹਾਂ ਇਕੱਠਿਆਂ ਨੇ ਪੀਤੀਆਂ ਨੇ, ਇਸ ਤਰੀਕੇ ਨਾਲ ਕੰਮ ਹੋਣਾ ਚਾਹੀਦਾ? ਕਦੇ ਫੋਨ ਫੋਨ ਕੀਤਾ ਤੁਸੀਂ ਸੀਐਮ ਸਾਹਿਬ?
ਨਹੀਂ, ਮਿਲਿਆ ਮੈਂ ਦੋ ਵਾਰ ਮਿਲਿਆ ਵੀ, ਜੋ ਬਣੇ ਨੇ ਦੋ ਤਿੰਨ ਵਾਰ ਮਿਲੇ ਵੀ ਆ ਔਰ ਫੋਨ ਤੇ ਵੀ ਗੱਲ ਹੋਈ ਔਰ ਇਹਨਾਂ ਨੂੰ ਇਹੀ ਕਿਹਾ ਕਹੀਦਾ ਕਿ ਦੇਖੋ ਮੇਰੀ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿੰਦਾ, ਮੈਂ ਹਰ ਤਕਰੀਬਨ ਇੰਟਰਵਿਊ 'ਚ ਮੈਂ ਬੇਨਤੀ ਕਰਦਾ ਕੋਈ ਪਾਰਟੀ ਆ ਜੇ ਪੰਜਾਬ 'ਚ, ਏ ਆ ਜੇ, ਬੀ ਆ ਜੇ, ਸੀ ਆ ਜੇ, ਜਿੰਨਾ ਚਿਰ ਅਸੀਂ ਸਾਰੇ ਸਿਰ ਜੋੜ ਕੇ ਪੰਜਾਬ ਦੇ ਬਾਰੇ ਨਹੀਂ ਸੋਚਾਂਗੇ, ਮਿਨੀਮਮ ਏਜੰਡਾ ਤੈਅ ਨਹੀਂ ਕਰਾਂਗੇ ਵੀ ਆਹ ਮਸਲੇ ਨੇ, ਇਹਨਾਂ ਮਸਲਿਆਂ ਦੇ ਉੱਤੇ ਸਾਨੂੰ ਇਕੱਠਿਆਂ ਕੰਮ ਕਰਨਾ ਪਊਗਾ, ਅਸੀਂ ਨਹੀਂ ਕਰਾਂਗੇ, ਕੁਛ ਹੱਲ ਨਹੀਂ ਹੋ ਸਕਦਾ।
ਜੀ
ਇਹ ਬੜੀ ਕਲੀਅਰ ਜਿਹੀ ਗੱਲ ਹੈ। ਤੁਹਾਨੂੰ ਸਾਰਿਆਂ ਨੂੰ ਕੌਨਫੀਡੈਂਸ 'ਚ ਲੈਣਾ ਪਊਗਾ। ਪੰਜਾਬ 'ਤੇ ਜਦੋਂ ਪਾਵਰ ਆਈ ਆ, ਉਦੋਂ ਵੱਡਾ ਹਿਰਦੇ ਰੱਖਣਾ ਚਾਹੀਦਾ, ਵੱਡਾ ਵਿਸ਼ਾਲ ਹਿਰਦੇ। ਸਾਰਿਆਂ ਨੂੰ ਬੁਲਾਓ, ਸਾਰਿਆਂ ਨੂੰ ਬਹਿ ਕੇ ਗੱਲ ਕਰੋ। ਗਲਤ ਨੂੰ ਅਸੀਂ ਕਹਿੰਦੇ ਗਲਤ ਨੂੰ ਤੁਸੀਂ ਜੋ ਮਰਜ਼ੀ ਕਰੋ। ਸਾਡੀ ਪਾਰਟੀ ਖੁਦ ਕਹਿ ਗਈ ਵਿਜੀਲੈਂਸ ਕਿ ਤੁਸੀਂ ਜਿਹਨੂੰ ਕਹੋਗੇ ਅਸੀਂ ਆਉਣ ਨੂੰ ਤਿਆਰ ਹੈ। ਸਾਰੀ ਪਾਰਟੀ ਆ ਵਿਜੀਲੈਂਸ ਆਫਿਸ ਗਈ ਸੀ। ਪਰ ਹੁੰਦਾ ਕੀ ਆ, ਮੈਂ ਦੱਸਦਾ ਹੁਣ,
ਪਰ ਲੱਗਦਾ ਨਹੀਂ ਗੁਰਜੀਤ ਜੀ ਕਿ ਇਸ ਚੀਜ਼ ਨਾਲ ਬਹੁਤ ਵੱਡਾ ਡੈਂਟ ਪਿਆ ਜਿਹੜਾ ਪਾਰਟੀ ਤੇ, ਕਿ ਕਦੇ ਚਰਨਜੀਤ ਸਿੰਘ ਚੰਨੀ ਨੂੰ ਸੱਦਿਆ ਗਿਆ, ਕਦੇ ਕਾਂਗਰਸ ਦੇ ਲੀਡਰ ਗ੍ਰਿਫਤਾਰ ਕੀਤੇ ਗਏ, ਇੱਕ ਵੱਡਾ ਡੈਂਟ ਮੰਨਦੀ ਹੈ ਇਸ ਨੂੰ ਕਾਂਗਰਸ?
ਦੇਖੋ ਅਜੇ ਤੱਕ ਤੇ ਕੋਈ ਪੁਖਤਾ ਚੀਜ਼ ਤੇ ਸਾਹਮਣੇ ਆਈ ਨਹੀਂ। ਐਸੈਟ ਤੋਂ ਬਾਅਦ ਜਾਇਦਾਦ ਹੈ, ਉਹ ਸਾਰੇ ਪੰਜਾਬ ਨੂੰ ਉਠਾ ਲਓ, ਭਾਵੇਂ ਸਾਰਾ ਪੰਜਾਬ ਅੰਦਰ ਦੇ ਦਿਓ। ਤੁਸੀਂ ਕਿਸੇ ਦੇ ਘਰ ਦਾ ਪੜ੍ਹਿਆ ਵੀ ਕਿੰਨੇ ਦੀ, ਇੱਥੇ ਸਾਰਾ ਮੁਹਾਲੀ ਅੰਦਰ ਦੇ ਦਿਓ। ਇਹ ਤਾਂ ਕੋਈ ਤਰੀਕਾ ਨਹੀਂ ਨਾ। ਪਰ ਜਿਹੜਾ ਪੁਖਤਾ ਸਬੂਤ ਦੇ ਨਾਲ ਕਿਸੇ ਬੰਦੇ ਨੂੰ ਜੇ ਤੁਸੀਂ ਕਰੋਗੇ ਤੇ ਬਹੁਤ ਵੱਡੇ ਸਿਸਟਮ ਨੂੰ ਹੱਥ ਪਾਉਣਾ ਪੈਣਾ, ਜਿਹੜਾ ਸਿਸਟਮ ਹਿਲਦਾ ਆ, ਜਿਹੜਾ ਸਿਸਟਮ ਨਹੀਂ ਚੱਲਣ ਦਊਗਾ। ਸੋ ਇਸ ਕਰਕੇ ਮੈਂ ਤੁਹਾਨੂੰ ਆਹੁੰਦਾ ਵੀ ਜੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਨਾਲ ਲੜਾਈ ਲੜਨੀ, ਸਿਸਟਮ ਨਾਲ ਲੜਾਈ ਲੜਨੀ ਆ, ਤੁਹਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਬਹਿ ਕੇ ਇੱਕ ਵਾਰੀ ਪੰਜਾਬ ਦੇ ਨਾਲ ਪੰਜਾਬ ਲਈ ਸਿਰ ਜੋੜ ਕੇ ਗੱਲ ਕਰਨੀ ਪਊਗੀ। ਜੇ ਸੈਂਟਰ ਨਾਲ ਲੜਨਾ, ਕੇਂਦਰ ਨਾਲ ਲੜਨਾ, ਤਾਂ ਤੁਹਾਨੂੰ ਇੱਕ ਜਣੇ ਇਕੱਠਾ ਹੋਣਾ ਪਊਗਾ। ਹੁੰਦਾ ਕਿ ਜਦੋਂ ਵੱਡੀ ਕੋਈ ਗੱਲ ਹੁੰਦੀ, ਜਿਵੇਂ ਕੋਈ SYL ਦੀ ਗੱਲ ਹੋਊਗੀ, ਇੱਕ ਮੀਟਿੰਗ ਹੋ ਜਾਊਗੀ, ਸਾਰਿਆਂ ਨੂੰ ਬੁਲਾ ਲੈਣਗੇ, ਉਹ ਤੋਂ ਬਾਅਦ ਖਤਮ।
ਬਿਲਕੁਲ।
ਜਿੱਦਾਂ ਹੁਣ ਕੈਪਟਨ ਸਾਹਿਬ ਨੇ ਇੱਕ ਮੀਟਿੰਗ ਕੀਤੀ, ਉਹ ਸਾਰਿਆਂ ਨੂੰ ਬੁਲਾ ਕੇ, ਉਹ ਤੋਂ ਬਾਅਦ ਕੋਈ ਗੱਲ ਹੀ ਨਹੀਂ ਹੋਈ। ਵੀ ਉਹ ਲੜਾਈ ਤੁਸੀਂ ਮਹੀਨੇ ਬਾਅਦ, 2-3 ਮਹੀਨੇ ਇੱਕ ਵਾਰੀ ਬੁਲਾਓ, ਮੰਚ ਤੇ ਬਹਿ ਕੇ ਸਿੱਧੀ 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 ਗੱਲ ਕਰੋ। ਜਿਹੜਾ ਗਲਤ ਕਰਦਾ ਉਹਨੂੰ ਗਲਤ ਕਰੋ, ਜਿਹੜਾ ਗਲਤ ਸਪੋਰਟ ਕਰਦਾ ਕਿਸੇ ਚੀਜ਼ ਨੂੰ ਉਹਨੂੰ ਗਲਤ ਕਹੋ। ਪਰ ਜੇ ਪੰਜਾਬ ਨੂੰ ਬੈਟਰ ਕਰਨਾ ਹੈ ਤੇ ਮੇਰਾ ਇਹ ਮੰਨਣਾ ਹੈ ਕਿ ਸਾਰੀਆਂ ਧਿਰਾਂ ਨੂੰ ਬਹਿ ਕੇ ਇਕੱਠੇ ਸੋਚਣਾ ਹੋਊਗਾ। ਜੇ ਕੋਈ ਗਲਤ ਚੀਜ਼ ਹੈ ਉਹਦੇ ਤੇ ਰਾਜਨੀਤੀ ਨਹੀਂ ਕਰਨੀ ਹੋਊਗੀ, ਉਹਦੇ ਤੇ ਆਪਾਂ ਨੂੰ ਤਗੜੇ ਹੋ ਕੇ ਉਸ ਚੀਜ਼ ਦਾ ਵਿਰੋਧ ਕਰਨਾ ਹੋਊਗਾ। ਤੇ ਇਹ ਜ਼ਿੰਮੇਵਾਰੀ ਬਣਦੀ ਹੈ ਜਿਹੜਾ ਬੰਦਾ ਪਾਵਰ 'ਚ ਹੋਵੇ।
ਤੇ ਇੱਕ ਆਖਰੀ ਸਵਾਲ ਮੇਰਾ ਰਹੇਗਾ ਗੁਰਜੀਤ ਜੀ ਕਿ ਦੇਖੋ, ਪੰਜਾਬ ਦੀ ਪੋਲਿਟਿਕਸ ਤੇ ਕੇਂਦਰ ਦੀ ਪੋਲਿਟਿਕਸ ਉਹ ਵੱਖਰੀ ਹੈ, ਪਰ ਅੰਮ੍ਰਿਤਸਰ ਉਹ ਸੀਟ ਰਹੀ ਹੈ ਜਿਸ ਨੂੰ ਲੈ ਕੇ ਬੀਜੇਪੀ ਬੜੀ ਪੱਬਾਂ ਭਾਰ ਸੀ। ਹਰਦੀਪ ਸਿੰਘ ਪੁਰੀ ਤੁਹਾਡੇ ਮੁਕਾਬਲੇ ਲੜ ਰਹੇ ਸੀ, 1 ਲੱਖ ਤੋਂ ਵੱਧ ਵੋਟ ਨਾਲ ਤੁਸੀਂ ਜਿੱਤੇ। ਕੈਪਟਨ ਅਮਰਿੰਦਰ ਸਿੰਘ ਜਦੋਂ ਇਹ ਸੀਟ ਛੱਡਦੇ ਆ, 17 ਚ ਬਾਈ ਇਲੈਕਸ਼ਨ ਹੁੰਦੀ ਹੈ, ਮਹਿਜ਼ 2,08,000 ਤੋਂ ਵੱਧ ਵੋਟਾਂ ਸੀ ਜਿਸ ਤੇ ਤੁਸੀਂ ਜਿੱਤੇ। ਇਸ ਵਾਰ ਦਾ ਮੁਕਾਬਲਾ ਕਿਵੇਂ ਰਹਿਣ ਵਾਲਾ? ਕਿਉਂਕਿ ਅੰਮ੍ਰਿਤਸਰ ਉਹ ਸੀਟ ਹੈ ਗੁਰਜੀਤ ਸਿੰਘ ਔਜਲਾ ਨੂੰ ਹਰਾਉਣ ਵਾਸਤੇ ਬੀਜੇਪੀ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ, ਪਰ ਗੁਰਜੀਤ ਔਜਲਾ ਜਿਨ੍ਹਾਂ ਦੇ ਨਾਮ 'ਚ ਜਿੱਤ ਹੈ, ਉਹਨਾਂ ਨੇ ਜਿੱਤ ਹਾਸਲ ਕੀਤੀ ਹੈ।
ਦੇਖੋ, ਮੈਂ ਇੱਕ ਚੀਜ਼ ਸਮਝਦਾ ਕਿ ਇਹ ਲੋਕਾਂ ਦਾ ਵਿਸ਼ਵਾਸ ਹੁੰਦਾ ਹੈ। ਮੈਂ ਹਰਦੀਪ ਪੁਰੀ ਸਾਹਿਬ ਨੂੰ ਕਦੀ ਵੀ ਨਹੀਂ ਕਿਹਾ ਕਿ ਮੈਂ ਤੁਹਾਨੂੰ ਹਰਾਇਆ। ਮੈਂ ਹਮੇਸ਼ਾ ਕਹਿੰਦਾ ਕਿ ਤੁਸੀਂ ਮੈਨੂੰ ਜਿਤਾਇਆ, ਕਿਉਂਕਿ ਤੁਸੀਂ ਵੱਡੇ ਜੇ, ਆਸ਼ੀਰਵਾਦ ਦਿਓ। ਕਿਉਂਕਿ ਪਬਲਿਕ ਜਦੋਂ ਕਿਸੇ ਨੂੰ ਜਿਤਾਉਂਦੀ ਹੈ ਨਾ, ਉਹ ਜਿਹੜਾ ਮਤ ਦਾ ਦਾਨ ਹੈ ਉਹ ਆਪਣੇ ਕੰਮਾਂ ਵਾਸਤੇ ਹੁੰਦਾ। ਠੀਕ ਹੈ, ਸਾਨੂੰ ਪ੍ਰੋਟੋਕਾਲ ਬਣੇ ਨੇ, ਸਿਕਿਉਰਿਟੀ ਮਿਲ ਜਾਂਦੀ ਹੈ, ਘਰ ਹੈ, ਸਭ ਕੁਝ ਜੋ ਵੀ ਸੰਵਿਧਾਨ ਮੁਤਾਬਕ ਜਿਹੜੀ ਚੀਜ਼ ਮਿਲਦੀ ਹੈ, ਪਰ ਉਹ ਤੋਂ ਬਾਅਦ ਬੰਦੇ ਨੇ ਆਪਣੀ ਕਪੈਸਿਟੀ ਦਿਖਾਉਣੀ ਹੈ ਕਿ ਤੁਸੀਂ ਕੀ ਕਰ ਸਕਦੇ ਜੀ।
ਤੇ ਜੇ ਤੇ ਪਬਲਿਕ ਨੂੰ ਚੰਗਾ ਲੱਗੂਗਾ, ਪਬਲਿਕ ਫੇਰ ਜਿਤਾਊਗੀ। ਜੇ ਪਬਲਿਕ ਨੂੰ ਨਹੀਂ ਚੰਗਾ ਲੱਗੂਗਾ, ਤਾਂ ਪਬਲਿਕ ਉਹਨੂੰ ਹਰਾ ਦਿੰਦੀ, ਦੂਸਰੇ ਨੂੰ ਜਿਤਾ ਦਿੰਦੀ ਹੈ। ਸੋ ਮੈਂ ਅੰਮ੍ਰਿਤਸਰ ਦੇ ਲੋਕਾਂ ਦਾ ਹੀ ਸ਼ੁਕਰੀਆ ਕਰਦਾ, ਉਹਨਾਂ ਨੇ ਮੇਰੇ ਕੰਮਾਂ ਦੇ ਕੀਤੇ ਕੰਮਾਂ ਤੇ ਮੋਹਰ ਲਾਉਂਦੇ ਨੇ। ਦੁੱਖ ਸੁੱਖ 'ਚ ਹੋਵੇ, ਚਾਹੇ ਵਿਕਾਸ ਦੀ ਗੱਲ ਹੋਵੇ, ਚਾਹੇ ਸੱਚਾਈ ਦੀ ਗੱਲ ਹੋਵੇ, ਚਾਹੇ ਮੁੱਦਿਆਂ ਦੀ ਗੱਲ ਹੋਵੇ। ਮਤਲਬ ਪਰਮਾਤਮਾ ਨੇ ਇੰਨੀ ਬਖਸ਼ਿਸ਼ ਕੀਤੀ ਹੈ ਕਿ ਕਦੀ ਇਸ ਗੱਲ ਦਾ ਭੈ ਨਹੀਂ ਕੀਤਾ ਵੀ ਆਹ ਮੁੱਦਾ ਕਿਹੜਾ, ਕੌਣ ਲੋਕ ਹੋਣਗੇ। ਮੁੱਦਾ ਡਟ ਕੇ ਉਠਾਈਦਾ, ਚਾਹੇ ਆ ਸਰਕਾਰ ਵੀ ਆ, ਤੁਸੀਂ ਸੀਐਮ ਸਾਹਿਬ ਦਾ ਹੀ ਹੈ, ਜੇ ਸਾਡੇ ਕੋਈ ਇਸ਼ੂ ਨੇ ਲੋਕਲ, ਤੇ ਮੈਂ ਕਦੀ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਵੀ ਇਹ ਇਸ਼ੂ ਵੀ ਕੱਲ੍ਹ ਨੂੰ ਵੋਟਾਂ ਜਾਣਾ ਜੀ, ਸਾਡੇ ਇਹ ਵੀ ਬੰਦੇ ਦੀਆਂ ਵੋਟਾਂ ਨੇ, ਕਿਉਂਕਿ ਸਾਨੂੰ ਲੋਕਾਂ ਦੀ ਭਲਾਈ ਵਾਸਤੇ ਲੋਕ ਚੁਣਦੇ ਨੇ। ਸੋ ਜਿਹੜੀ ਅਗਲੀ ਇਲੈਕਸ਼ਨ ਵੀ ਆ, ਉਹ ਅੰਮ੍ਰਿਤਸਰ ਦੇ ਲੋਕਾਂ ਤੇ ਡਿਪੈਂਡ ਹੈ। ਜੇ ਅੰਮ੍ਰਿਤਸਰ ਦੇ ਲੋਕ ਸਮਝਣਗੇ ਕਿ ਗੁਰਜੀਤ ਨੇ ਠੀਕ ਕੰਮ ਕੀਤਾ ਹੈ, ਕੁਝ ਵੀ ਕੀਤਾ ਹੈ, ਤੇ ਉਹ ਅਕ੍ਰੋਸ ਦਾ ਪਾਰਟੀ ਲਾਈਨ ਵੀ ਵੋਟ ਕਰਦੇ ਨੇ। ਕਰਨਾ ਵੀ ਇਦਾਂ ਚਾਹੀਦਾ। ਮੈਂ ਸਮਝਦਾ ਕਿ ਜਿਹੜਾ ਬੰਦਾ ਕੰਮ ਕਰਦਾ, ਕੋਈ ਵੀ ਹੋਵੇ, ਕਿਸੇ ਪਾਰਟੀ ਦਾ ਹੋਵੇ, ਹਾਂ ਮੇਰੇ ਤੋਂ ਕੋਈ ਅੱਛਾ ਬੰਦਾ ਆ, ਉਹਨੂੰ ਵੀ ਮੌਕਾ ਦੇਣਾ ਜੀ। ਅੰਮ੍ਰਿਤਸਰ ਦਾ ਐਕਸਪ੍ਰੈਸ ਵੇ ਲੈ ਕੇ ਗਏ ਆ, ਗਡਕਰੀ ਸਾਹਿਬ ਸੀ, ਇੱਕ ਦਿਨ ਪਹਿਲਾਂ ਉਹਨਾਂ ਦਾ ਮੈਸੇਜ ਆ ਗਿਆ, ਬੇਟਾ ਤੂੰ ਨਾਲ ਰਹਿਣਾ ਹੈ ਕਿਉਂਕਿ ਤੂੰ ਬਹੁਤ ਕੰਮ ਕਰਾਇਆ ਮੇਰੇ ਤੋਂ। ਪਰ ਮੈਂ ਇੱਕ ਇਹ ਵੀ ਰੱਖਿਆ ਵੀ ਜੇ ਮੈਂ ਕੰਮ ਕਰਾਉਣਾ ਤਾਂ ਮੈਂ ਕਦੀ ਇਹ ਨਹੀਂ ਸੀ ਕਿਹਾ ਕਿ ਮੈਂ ਹੀ ਕੀਤਾ, ਨਹੀਂ, ਮੈਂ ਕਹਿਣਾ ਸੀ ਮੈਂ ਲੈ ਕੇ ਗਿਆ, ਉਹਨਾਂ ਨੇ ਕੀਤਾ। ਕਦੀ ਜਿਹੜੀ ਕਿ ਇਹ ਪੋਲੀਟੀਕਲ ਬੰਦੇ ਦੀ ਜ਼ਬਾਨ ਚੋਂ ਨਹੀਂ ਨਿਕਲਦਾ, ਉਹ ਕਹੂਗਾ ਜੀ ਉਹ, ਪਰ ਹੁੰਦਾ ਤੇ ਸੱਚ ਤੇ ਸੱਚ ਹੈ ਨਾ, ਝੂਠ ਕਿਵੇਂ ਕਹਿ ਸਕਦੇ ਜੀ?
ਬਿਲਕੁਲ।
ਝੂਠੀ ਰਾਜਨੀਤੀ ਤੋਂ ਲੋਕ ਅੱਕ ਗਏ ਨੇ, ਝੂਠੇ ਲਾਰਿਆਂ ਤੋਂ ਅੱਕ ਗਏ ਨੇ। ਤੁਹਾਨੂੰ ਨਹੀਂ ਨਾ ਹੁੰਦਾ ਕੰਮ, ਕਹਿ ਦਿਓ ਕਿ ਨਹੀਂ ਹੋ ਸਕਦਾ। ਤੁਸੀਂ ਜਦੋਂ ਉਹਨੂੰ ਲਾਰਾ ਲਾਉਂਦੇ ਜੇ, ਲੋਕ ਕਹਿੰਦੇ ਯਾਰ ਕੀ ਹੈ, ਤੇ ਜਿਹੜਾ ਕਰਦਾ ਆ ਉਹਨੂੰ ਕ੍ਰੈਡਿਟ ਦਿਓ। ਮੇਰੇ ਕੰਮ ਹੋਏ। ਮੈਂ ਹੁਣ ਜੇ ਸਰਕਾਰ ਬੀਜੇਪੀ ਦੀ ਹੈ, ਲੋਕਾਂ ਮੈਨੂੰ ਚੁਣ ਲਿਆ, ਤੇ ਇਹਦਾ ਮਤਲਬ ਇਹ ਥੋੜ੍ਹਾ ਕਿ ਮੈਂ ਹੱਥ ਤੇ ਹੱਥ ਰੱਖ ਕੇ ਬਹਿ ਜਾ। ਮੇਰਾ ਫਰਜ਼ ਹੈ ਕਿ ਮੈਂ ਲੋਕਾਂ ਦੀ ਲੜਾਈ ਧਰਨਾ ਦੇ ਕੇ, ਜਿਵੇਂ ਇੱਕ ਸਾਲ ਧਰਨਾ ਫਾਰਮਰ ਇਸ਼ੂ ਤੇ ਲਾਇਆ ਸੀ ਜੰਤਰ ਮੰਤਰ, ਕਿ ਉੱਦਾਂ ਲੜਨੀ ਆ, ਹੱਥ ਜੋੜਨੇ ਆ, ਇਹ ਮੇਰਾ ਕੰਮ ਹੈ, ਇਹ ਅੰਮ੍ਰਿਤਸਰ ਦੇ ਲੋਕਾਂ ਦਾ ਕੰਮ ਨਹੀਂ। ਮੈਂ ਪੰਜਾਬ ਸਰਕਾਰ ਦੇ ਸੀਐਮ ਤੋਂ ਕਿਵੇਂ ਕੰਮ ਲੈਣਾ, ਮੈਂ ਪੰਜਾਬ ਸਰਕਾਰ ਦੇ ਸੀਐਮ ਨਾਲ ਕਿੰਨੀ ਕੁ ਬਣਾ ਕੇ ਰੱਖਣੀ ਆ, ਮੈਂ ਦਿੱਲੀ ਦੇ ਮਿਨਿਸਟਰ ਸਾਹਿਬਾਨ ਨਾਲ, ਦਿੱਲੀ ਸਰਕਾਰ ਨਾਲ ਕਿਵੇਂ ਰੱਖਣੀ, ਜੇ ਫਰਜ਼ ਕਰੋ ਮੇਰੇ ਅਗੇਂਸਟ ਸਰਕਾਰ ਹੈ, ਉਹ ਮੈਂ ਤਦ ਹੀ ਠੀਕ ਕਰ ਸਕੂੰਗਾ ਨਾ ਜੇ ਮੈਂ ਹੁਣ ਉੱਥੇ ਬੈਠਾ ਹੀ ਮਤਲਬ ਰੋਜ਼ ਬਿਆਨ ਦੇਈ ਜਾਊਂਗਾ, ਕਰਨਾ ਕੱਖ ਨਹੀਂ ਗਾ, ਕਰਾਂ ਕੁਛ ਨਾ ਤੇ ਬਿਆਨ ਦੇਈ ਜਾਵਾਂ, ਤੇ ਉਹਦੇ ਨਾਲ ਕਿਹਦਾ ਨੁਕਸਾਨ ਹੋਣਾ ਜੀ? ਮੈਂ ਤੇ 5 ਸਾਲ ਮੌਜ ਕਰ ਲਈ ਹੈ, ਨੁਕਸਾਨ ਕਿਹਦਾ ਹੋਇਆ? ਪਬਲਿਕ ਦਾ। ਅੱਜ ਅੰਮ੍ਰਿਤਸਰ 'ਚ 75 ਕਿਲੋਮੀਟਰ ਦਾ ਰਿੰਗ ਰੋਡ ਬਣ ਰਿਹਾ, ਉਹ ਤੇ ਮੇਰਾ ਦਿਮਾਗ ਹੈ ਨਾ ਮੈਂ ਕਿਵੇਂ ਬਣਾਇਆ। ਜਦ ਕਿ ਇੱਕ ਇੱਕ ਜਗ੍ਹਾ ਨਹੀਂ, ਤਿੰਨ ਜਗ੍ਹਾ ਤੋਂ, ਮਤਲਬ ਤਿੰਨ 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 ਪੜਾਅ ਜੋੜ ਕੇ 3 ਫੇਸਿਸ 'ਚ ਕੰਮ ਹੋਇਆ। ਐਕਸਪ੍ਰੈਸ ਵੇ ਲੈ ਕੇ ਗਏ ਆ, ਫਲਾਈਟ ਚਲਾਈਆਂ ਨੇ, ਅਨੇਕਾਂ ਕੰਮ ਜਿਹੜੇ ਬਾਰਡਰ ਦੇ ਹੋਏ ਨੇ। ਵੰਦੇ ਭਾਰਤ ਜਿਹੜੀ ਟ੍ਰੇਨ ਲੱਗ ਰਹੀ ਹੈ, ਉਹ ਮੰਗਾਈ, ਉਹ ਮਤਲਬ ਚਲਵਾਉਣ ਲਈ ਕਿਹਾ ਮੈਨੂੰ ਮੰਤਰੀ ਸਾਹਿਬ ਨੇ, ਹੁਣ ਹੀ ਕਿਹਾ ਸੀ ਐਸ਼ ਜੀ ਕਿ ਬੇਟਾ ਉਹ ਤੇਰਾ ਕੰਮ ਹੋ ਗਿਆ, ਵਧਾਈ ਹੋਵੇ। ਮੈਂ ਕਿਹਾ ਜੀ ਸ਼ੁਕਰੀਆ। ਸਾਡਾ ਕੰਮ ਹੈ, ਮੇਰਾ ਕੰਮ ਹੈ ਜਿਹੜਾ ਅੱਛਾ, ਜਿਹੜਾ ਅੰਮ੍ਰਿਤਸਰ ਨੂੰ ਜਨਰਲ ਵਿਕਾਸ ਦੇਵੇ। ਹੋ ਸਕਦਾ ਵਿਅਕਤੀਗਤ ਤੌਰ ਤੇ ਮੈਂ ਕਿਸੇ ਤੋਂ ਪਿਛਾਂਹ ਰਹਿ ਗਿਆ ਹੋਵੇ, ਕੰਮ ਨਾ ਹੋਇਆ ਹੋਵੇ, ਵਿਅਕਤੀਗਤ ਤੌਰ ਤੇ ਕਿਸੇ ਦਾ ਇੰਡੀਵਿਜੂਅਲ ਕੰਮ ਨਾ ਹੋਵੇ, ਨਿੱਕੀ ਮੋਟੀ ਗਲੀਆਂ ਨਾਲੀਆਂ ਦੇ ਕੰਮ, ਕਿਉਂਕਿ ਪਬਲਿਕ ਇਹ ਸੋਚ ਲੈਂਦੀ ਕਿ ਸਾਰੇ ਕੰਮ ਜਿਹੜਾ ਬੰਦਾ ਜਾਂਦਾ ਵੀ ਇੰਨੇ ਕਰਨੇ, ਕਿਉਂਕਿ ਜਿਹੜਾ ਗਲੀਆਂ ਨਾਲੀਆਂ ਦਾ ਕੰਮ ਹੈ, ਜਿਹੜਾ ਕਾਰਪੋਰੇਸ਼ਨ ਦਾ ਕੰਮ ਹੈ, ਉਹ ਮੌਜੂਦਾ ਸਰਕਾਰ ਦਾ, ਲੋਕਲ ਗਵਰਨਮੈਂਟ ਦਾ ਹੁੰਦਾ, ਜਿਹੜੀ ਮੇਅਰ ਹੋਵੇ ਜਾਂ ਉਹ ਹੋਣ। ਤੇ ਉਹਦੇ 'ਚ ਵੀ ਕਈ ਵਾਰ ਲੋਕ ਸਾਨੂੰ ਹੀ ਘੇਰ ਲੈਂਦੇ ਵੀ ਤੁਸੀਂ ਕਿਉਂ ਨਹੀਂ ਬਣਾਈ। ਤੇ ਠੀਕ ਹੈ, ਅਸੀਂ ਉਹਦੇ ਮਤਲਬ ਉਹਦਾ ਹਮੇਸ਼ਾ ਹੀ ਕਹਿੰਦੇ ਕਿ ਕਰਕੇ ਦਿਓ।
ਤੇ ਹੁੰਦਾ ਵੀ ਆ, ਕਈ ਵਾਰੀ ਰਹਿ ਵੀ ਜਾਂਦਾ। ਸੋ ਉਹਨੂੰ ਛੱਡ ਕੇ ਜਿਹੜਾ ਜਨਰਲ ਅੰਮ੍ਰਿਤਸਰ ਦੀ ਜੇ ਗੱਲ ਕਰੋਗੇ ਤੇ ਪ੍ਰਮਾਤਮਾ ਦੀ ਕਿਰਪਾ ਨਾਲ, ਲੋਕਾਂ ਦੇ ਸਹਿਯੋਗ ਨਾਲ ਇੰਨੀ ਕੁ ਮੱਤ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ। ਭਾਵੇਂ ਸਰਕਾਰ ਦੂਜੀ ਸੀ, ਮੈਂ ਕਦੀ ਵੀ ਨਹੀਂ ਕਿਹਾ ਕਿ ਮੇਰਾ ਕੰਮ ਨਹੀਂ ਹੈ। ਮੈਂ ਅੱਜ ਵੀ ਕਹਿੰਦਾ ਕਿ ਮੇਰਾ ਬਹੁਤ ਕੰਮ ਹੋਇਆ ਔਰ ਠੋਕ ਕੇ, ਮਤਲਬ ਕੋਈ ਮੈਨੂੰ ਇਹ 'ਚ ਕੋਈ ਝਿਜਕ ਨਹੀਂ, ਭਾਵੇਂ ਮੇਰੇ ਰੈਲੀਆਂ ਵੀ ਹੋਣਗੀਆਂ, ਜਿਹੜੀ ਸੱਚ ਹੈ ਉਹ ਸੱਚ ਕਹੂੰਗਾ, ਝੂਠ ਨਹੀਂ।
ਬਹੁਤ ਸ਼ੁਕਰੀਆ ਗੁਰਜੀਤ ਜੀ। ਸੋ ਗੁਰਜੀਤ ਸਿੰਘ ਔਜਲਾ ਸਾਡੇ ਸਟੂਡੀਓ ਆਏ ਹੋਏ ਸੀ, ਜਿਨ੍ਹਾਂ ਨੇ Parliament ਦੇ ਉਸ ਘਟਨਾ ਨੂੰ ਵੀ ਬਿਆਨ ਕੀਤਾ ਤੇ ਪੰਜਾਬ ਦੀ ਵੀ ਗੱਲ ਕੀਤੀ ਹੈ।